ਮੁਸਲਮਾਨ ਜਿਹੜੇ ਸੀ ਉਹ ਹਿੰਦੂ ਜਿਹੜੇ ਸਿੱਖਾਂ ਉਹਨਾਂ ਨੂੰ ਵੱਢਦੇ ਜਾ ਰਹੇ ਸੀ, ਕਹਿੰਦੇ ਸਾਨੂੰ ਨਿਹੰਗ ਵੱਢ ਦੇਣਗੇ। ਜਿਵੇਂ ਉਹ ਬਰਛਾ ਬੱਚਿਆਂ ਤੇ ਮਾਰਦੇ ਨੇ।
ਤੇ ਅਨੂਪਗੜ੍ਹ ਦੇ ਵਿੱਚ ਰਹਿ ਰਹੇ ਹੋ, ਕਿਹੜੀਆਂ ਕਿਹੜੀਆਂ ਕਮਿਊਨਿਟੀਆਂ ਜਿਹੜੀਆਂ ਉੱਥੇ ਹੋਰ ਰਹਿੰਦੀਆਂ ਨੇ?
ਹਾਂਜੀ। ਹਾਲਾਂਕਿ ਸਾਰੇ ਪੰਜਾਬੀ ਨਹੀਂ ਹੈ, ਭਾਸ਼ਾ ਨੂੰ ਬਹੁਤ ਵਧੀਆ ਮਾਨਤਾ ਮਿਲ ਗਈ ਹੈ। ਜਿਹੜੇ ਮੇਰੇ ਦੋ ਮੁੰਡੇ ਆ ਉਹ ਦੋਹੇ ਹੀ ਪੰਜਾਬੀ ਨਹੀਂ ਜਾਣਦੇ ਵੀ ਸਾਡੀ ਪੰਜਾਬੀ ਸਾਡੇ ਨਾਲ ਕਿਉਂ ਨਹੀਂ ਹੈ।
ਕਿ ਜਿਹੜਾ ਪੰਜਾਬੀ ਸੰਗੀਤ, ਗੀਤ ਸੰਗੀਤ ਹੈ ਜਾਂ ਰਾਜਸਥਾਨ ਦਾ ਪਹਿਰਾਵਾ ਜਾਂ ਇੱਧਰ ਦਾ ਪਹਿਰਾਵਾ, ਉਹਦੇ ਵਿੱਚ ਵੀ ਦੇਖਣ ਨੂੰ ਮਿਲਦਾ ਬਦਲਾਵ।
ਹਾਂਜੀ ਹਾਂਜੀ। ਜਾਗੋ ਉਹਨਾਂ ਦੇ ਵਿਆਹ ਦਾ ਪਾਰਟ ਨਹੀਂ ਹੈ।
ਪਾਣੀਆਂ ਦੀ ਗੱਲ ਕਰਦੇ ਹਾਂ, ਜੋ ਪੰਜਾਬ ਦੇ ਨਹਿਰਾਂ ਜਾ ਰਹੀਆਂ ਨੇ, ਰਾਜਸਥਾਨ ਨੂੰ ਜਾਂਦੀਆਂ ਨੇ, ਤਾਂ ਕਿੰਨੇ ਕੁ ਏਰੀਏ ਦੇ ਵਿੱਚ ਜਿਹੜਾ ਉਹ ਪਾਣੀ ਲੱਗਦਾ?
ਹਾਂਜੀ ਹਾਂਜੀ।
ਤੇ
ਜਿੱਥੇ ਮੈਂ ਟਿੱਬਿਆਂ ਦੀ ਗੱਲ ਕਰਦਾ, ਰੇਤ ਦੀ ਅਕਸਰ ਗੱਲ ਕਰਦਾ ਹੁੰਦਾ, ਉੱਥੇ ਤੱਕ ਇਹਦਾ ਪਾਣੀ ਜਾਂਦਾ।
ਰਾਜਸਥਾਨੀ ਕਲਚਰ ਹੈ ਉਹ ਪੰਜਾਬ ਦੇ ਲੋਕਾਂ ਤੇ ਕਿਵੇਂ ਪ੍ਰਭਾਵ ਪਾ ਰਿਹਾ, ਤੇ ਬਿਨਾਂ ਪੰਜਾਬੀਆਂ ਤੋਂ ਦੂਸਰੀ ਕਮਿਊਨਿਟੀ ਹਿੰਦੂ ਜ਼ਿਆਦਾ, ਤੇ ਕੋਈ ਇਦਾਂ ਦੀ ਕਦੇ ਕੋਈ ਤੁਹਾਨੂੰ ਟੈਨਸ਼ਨ ਕ੍ਰੀਏਟ ਕਿਸੇ ਦੋਨਾਂ ਕਮਿਊਨਿਟੀਆਂ ਦੇ ਵਿੱਚ ਕਿਸੇ ਮਸਲੇ ਨੂੰ ਲੈ ਕੇ?
ਹਾਂਜੀ ਹਾਂਜੀ। ਮੈਂ ਇੱਕ ਵਾਰੀ ਝੁੰਝਣੂ ਦੇ ਵਿੱਚ ਗਿਆ, ਝੁੰਝਣੂ ਦੇ ਵਿੱਚ ਸ਼ੇਖਾਵਟੀ ਵਾਲੇ ਲੋਕ ਬਹੁਤ ਰਹਿੰਦੇ। ਉਹ ਸ਼ੇਖਾਵਟੀ ਵਾਲੇ ਲੋਕਾਂ ਦੇ ਸਕੂਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਫੋਟੋ ਲੱਗੀ। ਪੰਜਾਬ ਦਾ ਜਿਹੜਾ ਪਾਣੀ ਨਹਿਰ ਦਾ ਇਹ ਰਾਜਸਥਾਨ ਜਾ ਰਿਹਾ। ਰਾਜਸਥਾਨ ਨਹਿਰ ਜਿਹੜੀ ਇੱਥੋਂ ਨਿਕਲਦੀ ਉਹਦੇ ਵਿੱਚ ਗੰਦਾ ਪਾਣੀ ਜਿਹੜਾ ਲੁਧਿਆਣੇ ਵਾਲੇ ਫੈਕਟਰੀਆਂ ਦਾ ਹੋਰ ਦਾ ਉਹ ਪਾਣੀ ਵਿੱਚ ਮਿਕਸ ਕਰਕੇ ਰਾਜਸਥਾਨ ਨੂੰ ਭੇਜ ਦਿੱਤਾ ਜਾਂਦਾ। ਪੰਜਾਬ ਦੀ ਜਿਹੜੀ ਧਰਤੀ ਦਾ ਪਾਣੀ ਸਾਨੂੰ ਮਿਲਦਾ ਤਾਂ ਸਾਨੂੰ ਬੜਾ ਸੰਘਰਸ਼ ਕਰਕੇ ਮਿਲਦਾ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਵਿਭਾਗ ਦੇ ਸਕਾਲਰ ਜੁੜੇ ਨੇ, ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ। ਉਹਨਾਂ ਦਾ ਜਿਹੜਾ ਪੀ ਐਚ ਡੀ ਦਾ ਕੰਮ ਹੈ ਉਹਦੇ ਬਾਰੇ ਵੀ ਆਪਾਂ ਥੋੜ੍ਹੀ ਜਾਣਕਾਰੀ ਲਵਾਂਗੇ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਇਸ ਫਾਇਰ ਪੰਜਾਬ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦਾ। ਮੈਂ ਰਹਿਣ ਵਾਲਾ ਤਾਂ ਅਨੂਪਗੜ੍ਹ, ਜਿਹੜਾ ਮੈਂ ਉੱਥੋਂ ਅਨੂਪਗੜ੍ਹ ਤੋਂ ਚੱਲ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੀ ਐਚ ਡੀ ਕਰਨ ਲਈ ਆਇਆ ਹੋਇਆ।
ਗੁਰਪ੍ਰੀਤ ਸਿੰਘ ਪੰਜਾਬੀ ਕਾਹਤੋਂ ਕਿਹਾ ਜਾਂਦਾ?
ਮੇਰੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਮੇਰੀ ਜੇਆਰਐਫ ਹੁੰਦੀ ਆ ਤੇ ਮੈਂ ਇੱਥੇ ਆ ਕੇ ਆਉਣਾ ਤੇ ਮੇਰੇ ਜਿਹੜੇ ਗੁਰੂ ਮਾਂ ਮਿਲਦੇ ਆ ਮੈਨੂੰ ਉਹ ਡਾਕਟਰ ਰਾਜਵੰਤ ਕੌਰ ਪੰਜਾਬੀ ਜੀ ਮਿਲਦੇ ਆ। ਅਸੀਂ ਇੱਕ ਦਿਨ ਬੈਠੇ ਸੀ ਤੇ ਸਪੀਚ ਸੀ ਤੇ ਉੱਥੇ ਉਹਨਾਂ ਬੁਲਾਰੇ ਨਾਮ ਵਜੋਂ ਮੈਨੂੰ ਕਹਿੰਦੇ ਵੀ ਤੇਰਾ ਨਾਮ ਗੁਰਪ੍ਰੀਤ ਸਿੰਘ ਰੱਖੀਏ ਜਾਂ ਰਾਜਸਥਾਨੀ ਰੱਖੀਏ, ਕੀ ਰੱਖੋ? ਮੈਂ ਕਿਹਾ ਜੀ ਜੋ ਤੁਹਾਨੂੰ ਵਧੀਆ ਲੱਗੇ। ਤਰੂ ਮਾਂ ਕਹਿੰਦੇ ਅੱਜ ਤੋਂ ਬਾਅਦ ਮੇਰਾ, ਮੈਨੂੰ ਥਾਪੀ ਦੇ ਕੇ ਮੈਨੂੰ ਕਹਿੰਦੇ ਵੀ ਅੱਜ ਤੋਂ ਬਾਅਦ ਮੇਰਾ ਪੁੱਤ ਹੈ ਤੇ ਮੈਂ ਤੁਹਾਨੂੰ ਤਖੱਲਸ ਨਾਮ ਜਿਹੜਾ ਮੇਰਾ ਪੰਜਾਬੀ ਨਾਮ ਹੈ ਉਹ ਤੁਹਾਨੂੰ ਦੇ ਦੇਣ ਲੱਗੀ ਹਾਂ। ਤੇ ਉਸ ਤੋਂ ਬਾਅਦ ਮੇਰਾ ਨਾਮ ਜਿਹੜਾ ਗੁਰਪ੍ਰੀਤ ਸਿੰਘ ਪੰਜਾਬੀ ਪਿਆ।
ਠੀਕ ਹੈ। ਤੁਹਾਡਾ ਜਿਹੜਾ ਪੀ ਐਚ ਡੀ ਦਾ ਜਿਹੜਾ ਕੰਮ ਹੈ, ਤੁਹਾਡਾ ਟੌਪਿਕ ਕੀ ਹੈ ਉਹ?
ਮੇਰਾ ਜੀ ਰਾਜਸਥਾਨ ਤੇ ਹੀ ਕੰਮ ਹੈ। ਉੱਥੋਂ ਦੀ ਜਿਹੜੀ ਲੋਕਧਾਰਾ ਉਹਨੂੰ ਵੀ ਆਪਾਂ ਕਿਉਂ ਨਾ ਆਪਣੇ ਕੰਮ ਦੇ ਵਿੱਚ ਲਿਆਈਏ, ਖੋਜ ਕਾਰਜ ਦੇ ਵਿੱਚ ਲਿਆਈਏ ਤੇ ਉੱਥੋਂ ਦੇ ਲੋਕਾਂ ਬਾਰੇ, ਉੱਥੋਂ ਦੇ ਸੱਭਿਆਚਾਰ ਬਾਰੇ ਮੈਂ ਇੱਥੇ ਲੋਕਾਂ ਨੂੰ ਦੱਸਾਂ ਜਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹਨਾਂ ਲੋਕਾਂ ਨੂੰ ਉਸ ਉੱਥੋਂ ਬਾਰੇ ਦਾ ਪਤਾ ਲੱਗੇ।
ਜੀ।
ਤੇ ਉਹ ਮੇਰਾ ਟੌਪਿਕ ਹੈ ਜੀ, ਉਹ ਮੈਂ ਦੱਸਣਾ ਤੁਹਾਨੂੰ ਵਿੱਚ ਕਿ ਰਾਜਸਥਾਨ ਦੇ ਪੰਜਾਬੀ ਤੇ ਬਾਗੜੀ ਲੋਕਾਂ ਦੇ ਵਿਆਹ ਦਾ ਲੋਕ ਗੀਤ ਸੰਕਲਨ ਤੇ ਤੁਲਨਾਤਮਕ ਅਧਿਐਨ ਤੇ ਕੰਮ ਹੈ ਮੇਰਾ।
ਤਾਂ ਇਹਦੇ ਵਿੱਚ ਕੀ ਤੁਸੀਂ ਹੁਣ ਤੱਕ ਜਿਹੜਾ ਦੇਖਿਆ ਕੰਮਾਂ ਦੇ ਲ- ਪੱਧਰ ਤੇ ਕੀ ਕੁਛ ਹੁਣ ਤੱਕ ਤੁਹਾਨੂੰ ਲੱਭਿਆ?
ਲੱਭਿਆ ਜੀ। ਮੈਂ ਜਦੋਂ ਮੇਰੇ ਪਿਛੋਕੜ ਦੀ ਗੱਲ ਕਰਾਂ, ਜੇ ਉੱਥੋਂ ਤੋਂ ਮੈਂ ਚੱਲਾਂ ਤੇ ਫਿਰ ਮੈਂ ਰਾਜਸਥਾਨ ਤੱਕ ਹਿਸਟਰੀ ਮੈਂ ਲੈ ਆਉਣਾ। ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਜਦੋਂ ਮੇਰੇ ਦਾਦਾ ਪੜਦਾਦਾ ਜੀ ਹਣੇ ਪਾਕਿਸਤਾਨ ਤੋਂ ਆਏ ਸੀ, ਜਦੋਂ ਸੰਤਾਲੀ ਵਾਲੀ ਵੰਡ ਹੁੰਦੀ ਹੈ ਤਾਂ ਮੇਰੇ ਜਿਹੜੇ ਪੜਦਾਦਾ ਜੀ ਸੀ ਉਹ ਉੱਥੋਂ ਪਾਕਿਸਤਾਨ ਜਿਹੜੇ ਆਪਣੇ ਜਗ੍ਹਾ ਛੱਡ ਕੇ ਤੇ ਇੱਧਰ ਭਾਰਤ ਵੱਲ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਕੀ ਦੇਖਦੇ ਆ ਕਿ ਮੁਸਲਮਾਨ ਜਿਹੜੇ ਸੀ ਉਹ ਹਿੰਦੂ ਜਿਹੜੇ ਸਿੱਖਾਂ ਉਹਨਾਂ ਨੂੰ ਵੱਢਦੇ ਜਾ ਰਹੇ ਸੀ ਤੇ ਜਿਹੜੇ ਸਿੱਖ ਹਿੰਦੂ ਸੀ ਉਹ ਮੁਸਲਮਾਨਾਂ ਨੂੰ ਵੱਢਦੇ ਜਾ ਰਹੇ ਸੀ। ਬਹੁਤ ਬੁਰਾ ਹਾਲ ਸੀ। ਚਾਰ ਬੱਚੇ ਸੀ, ਉਹ ਜਾ ਰਹੇ ਸੀ ਤੇ ਉਹਨਾਂ ਨੇ ਮੇਰੇ ਪੜਦਾਦੇ ਦੇ ਕੋਲ ਆ ਕੇ ਕਹਿੰਦੇ, ਬਾਪੂ ਬਾਪੂ ਸਾਨੂੰ ਬਚਾ ਲੈ।
ਹੂੰ।
ਤੇ ਉਹ ਕਹਿੰਦਾ ਵੀ ਬੇਟਾ ਮੇਰੇ ਕੋਲੇ ਤਾਂ ਕੋਈ ਜਗ੍ਹਾ ਨਹੀਂ। ਕਹਿੰਦੇ ਸਾਨੂੰ ਨਿਹੰਗ ਵੱਢ ਦੇਣਗੇ। ਆਪਾਂ ਜਦੋਂ ਗੱਲ ਚੱਲੀਏ ਪਿੱਛੇ ਵੇਖੀਏ ਤਾਂ ਇਹ ਨਹੀਂ ਹੈ ਵੀ ਇਕੱਲੇ ਮੁਸਲਮਾਨਾਂ ਨੇ ਕਤਲ ਕੀਤੇ ਜਾਂ ਕੋਈ ਇਕੱਲੇ ਸਿੱਖਾਂ ਨੇ ਕਤਲ ਕੀਤੇ, ਦੋਨਾਂ ਧਿਰਾਂ ਨੇ ਹੀ ਬਹੁਤ, ਹਿੰਦੂਆਂ ਨੇ ਵੀ ਕੀਤੇ ਤੇ ਪਾਕਿਸਤਾਨ ਦੇ ਮੁਸਲਮਾਨਾਂ ਨੇ ਵੀ ਕਤਲ ਕੀਤੇ, ਬਹੁਤ ਕੀਤਾ। ਜਦੋਂ ਇਹ ਗੱਲ ਹੁੰਦੀ ਆ, ਮੇਰੇ ਬਾਪੂ ਪੜਦਾਦੇ ਨੇ ਕੀ ਕੀਤਾ, ਕਹਿੰਦਾ ਵੀ ਆਹ ਕਮਾਦ ਹੈ ਬੱਚਿਓ, ਤੁਸੀਂ ਕਮਾਦ ਦੇ ਵਿੱਚ ਲੁਕ ਜਾਓ।
ਹੂੰ।
ਤੇ ਘੋੜੀਆਂ ਤੇ ਚੜੇ ਹੋਏ ਕਹਿੰਦੇ, ਉਹ ਬੁੜਿਆ ਦੱਸ ਕਿੱਥੇ ਨੇ ਬੱਚੇ? ਕਹਿੰਦੇ ਵੀ ਬੱਚਿਆਂ ਵਾਲਿਓ ਮੈਂ ਨਹੀਂ ਦੇਖੇ। ਕਹਿੰਦੇ ਫੇਰ ਕਿੱਧਰ ਗਏ? ਉੱਪਰ ਇੱਕ ਬੈਠਾ, ਉਹਨੇ ਵੇਖਿਆ ਵੀ ਕਮਾਦ ਹਿੱਲ ਰਿਹਾ, ਇੰਨੇ ਨੂੰ ਕਹਿੰਦੇ ਇਹਨੂੰ ਛੱਡੋ, ਕਮਾਦ ਵੱਲ ਜਾਓ।
ਹੂੰ।
ਜਿਵੇਂ ਉਹ ਬਰਛਾ ਬੱਚਿਆਂ ਤੇ ਮਾਰਦੇ ਨੇ, ਬੱਚਿਆਂ ਨੂੰ ਐਂ ਤਰੁੱਪ ਕੇ ਬਾਹਰ ਲੈ ਆਉਂਦੇ ਨੇ। ਜਦੋਂ ਬਾਹਰ ਲੈ ਕੇ ਆਉਂਦੇ ਨੇ ਤੇ ਮੇਰੇ ਜਿਹੜਾ ਪੜਦਾਦਾ ਦਿਲ ਛੱਡ ਜਾਂਦਾ, ਤਿੰਨ ਦਿਨ ਬਿਮਾਰ ਰਹਿੰਦਾ, ਇੰਨਾ ਵੱਡਾ ਦੁਖਾਂਤ, ਤਿੰਨ ਦਿਨਾਂ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਹੈ। ਤੇ ਉਹ ਉਸ ਤੋਂ ਬਾਅਦ ਮੇਰੇ ਦਾਦਾ ਜੀ ਹਣੀ ਆਪਣੇ ਜਿਹੜਾ ਹਰੀਕੇ ਪੱਤਨ ਬਰਾਜ ਬਣਿਆ ਉੱਥੇ ਆ ਵਸੇ।
ਜੀ, ਠੀਕ।
ਤੇ ਉੱਥੋਂ ਜਦੋਂ ਰਹਿਣ ਲੱਗੇ ਤਾਂ ਕੁਛ ਜਿਹੜਾ ਜਿਹੜਾ ਏਰੀਆ ਸੀ ਉਹ ਦਰਿਆ ਦੇ ਵਿੱਚ ਸੀ ਤੇ ਕੁਛ ਬਾਹਰ ਸੀ, ਜਿਹੜਾ ਹਰੀਕੇ ਪੱਤਨ ਬਣਿਆ ਹੈ। ਸਾਡੀ ਜਿਹੜੀ ਜ਼ਮੀਨ ਆਈ ਸੀ ਉਹ ਹਰੀਕੇ ਪੱਤਨ ਦੇ ਵਿੱਚ ਆ ਗਈ ਸੀ, ਜਿਹੜਾ ਉਹ ਡੈਮ ਬਣਿਆ ਹੋਇਆ।
ਠੀਕ।
ਉਹ ਡੈਮ ਦੇ ਵਿੱਚ ਕੀ ਹੋਇਆ, ਸਾਨੂੰ ਸੱਤ ਕਿੱਲੇ ਜਿਹੜੀ ਬਾਹਰ ਮਿਲਦੀ ਹੈ ਤੇ ਜਿਹੜੀ ਸੱਠ ਸੱਤਰ ਕਿੱਲੇ ਉਹ ਹਰੀ ਹਰੀਕੇ ਜਿਹੜਾ ਪੱਤਨ ਉਹਦੇ ਵਿੱਚ ਚਲੀ ਜਾਂਦੀ ਹੈ। ਤੇ ਮੇਰੇ ਫਾਦਰ ਸਾਹਿਬ ਜਿਹੜੇ ਪਿਤਾ ਜੀ ਸੀ, ਉਹਨਾਂ ਦਾ ਜਿਹੜਾ ਜੁੜਾਵ ਹੈ ਉਹ ਸੰਤ ਭਿੰਡਰਾਂ ਵਾਲੇ ਜੀ ਨਾਲ ਹੋ ਗਿਆ। ਤੇ ਮੇਰੇ ਦਾਦਾ ਜੀ ਨੇ ਜਦੋਂ ਪਟਵਾਰੀ ਨੂੰ ਕਿਹਾ ਵੀ ਸਾਡੇ ਤੋਂ ਮਾਮਲਾ ਨਹੀਂ ਭਰਿਆ ਜਾਂਦਾ, ਤੇ ਮੇਰੇ ਦਾਦਾ ਜੀ ਨੇ ਜਦੋਂ ਐਂ ਕਿਹਾ ਤੇ ਪਟਵਾਰੀ ਨੇ ਮਾਮਲੇ ਦੇ ਭਰਾਉਣ ਦੇ ਮਾਰੇ ਉਹ ਕਹਿੰਦਾ ਚੱਲ ਬਾਪੂ ਮੈਂ ਐਂ ਕਰ ਦੇਣਾ ਕਿ ਰੇਤ ਮਾਰ ਦੇ ਵਿੱਚ ਲਿਖ ਦੇਣਾ। ਉਹ ਰੇਤ ਮਾਰ ਦੇ ਵਿੱਚ ਹੋਣ ਕਰਕੇ ਉਹ ਸਾਨੂੰ ਜ਼ਮੀਨ ਨਹੀਂ ਮਿਲੀ। ਉਹ ਸੱਤ ਕਿੱਲੇ ਸੀ। ਮੇਰੇ ਡੈਡੀ ਜੀ ਜਿਹੜੇ ਸੀ ਉਹ ਸੰਤ ਭਿੰਡਰਾਂ ਭਿੰਡਰਾਂਵਾਲ ਜੀ ਨਾਲ ਹੋ ਗਏ ਤੇ ਉਹਨਾਂ ਦੇ ਦੋਸਤ ਦੋਸਤ ਸੀਗੇ ਮੇਜਰ ਸਿੰਘ ਗਿੱਲ।
ਠੀਕ ਹੈ।
ਉਹ ਮੇਜਰ ਸਿੰਘ ਗਿੱਲ ਜਿਹੜਾ ਸੰਤਰਾਂ ਸੰਤ ਭਿੰਡਰਾਂ ਵਾਲੇ ਦੇ ਨਾਲ ਆਪਣੇ ਬੋਡੀਗਾਰਡ ਸੀਗੇ, ਉਹਨਾਂ ਦੇ ਵਿੱਚ ਸ਼ਾਮਲ ਸੀ। ਤੇ ਉਹਨਾਂ ਨੇ ਡੈਡੀ ਨੂੰ ਆਖਰੀ ਕਿਹਾ ਵੀ ਤੂੰ ਸੁਨੇਹਾ ਮੇਰੀ ਮੰਮੀ ਨੂੰ ਲਾ ਦੇ ਵੀ ਅੱਜ ਤੋਂ ਬਾਅਦ ਤੇਰਾ ਪੁੱਤ ਅੱਗੇ ਗਿਆ।
ਤੇ ਉਹ ਕਾਂਡ ਹੁੰਦਾ ਆਪਣੇ ਅੰਮ੍ਰਿਤਸਰ ਟੈਂਕੀ ਦੇ ਉੱਤੇ ਚੜ੍ਹ ਕੇ ਤੇ ਉਹ ਆਪਣੇ ਬੰਬ ਬੰਨ੍ਹ ਕੇ ਤੇ ਉਹ ਛਾਲ ਮਾਰ ਜਾਂਦੇ ਤੇ ਉਹ ਦੁਨੀਆ ਤੋਂ ਵਿਦਾ ਹੋ ਜਾਂਦੇ। ਫਿਰ ਮੇਰੇ ਦਾਦਾ ਜੀ ਨੇ ਮਨ ਚੱਕ ਲਿਆ ਵੀ ਇਹ ਵੀ ਸੰਤ ਭਿੰਡਰਾਂ ਵਾਲੇ ਜੀ ਨਾਲ ਸੀ, ਤਾਂ ਕਿਤੇ ਕੁਝ ਗਲਤ ਨਾ ਹੋ ਜਾਵੇ। ਉਹਨਾਂ ਨੇ ਇਸ ਦੁਖਾਂਤ ਦੇ ਵਿੱਚ ਕੀ ਕੀਤਾ, ਜ਼ਮੀਨ ਉਹ ਚੁਰਾਸੀ ਵਾਲੇ ਦੰਗੇ ਦੇ ਵਿੱਚ ਕਾਰਨ ਜ਼ਮੀਨ ਵੇਚ ਕੇ ਰਾਜਸਥਾਨ ਦੇ ਵਿੱਚ ਚਲੇ ਗਏ। ਹੁਣ ਜਿਹੜਾ ਮੈਂ ਆਰਜੀ ਤੌਰ ਤੇ ਰਹਿ ਰਿਹਾ ਉਹ ਚਾਰ ਕੇ ਬੀ ਦੇ ਵਿੱਚ ਰਹਿ ਰਿਹਾ।
ਇਹ ਪਿੰਡਾਂ ਦੇ ਨਾਂ ਇਸ ਤਰ੍ਹਾਂ ਕਿਵੇਂ ਬਣੇ ਹੋਏ ਨੇ, ਥੋੜਾ ਜਿਹਾ ਇਹਦੇ ਬਾਰੇ ਵੀ।
ਇਹ ਇਹ ਪਿੰਡਾਂ ਦੀ ਸਾਡੇ ਜਿਹੜੇ ਆ ਮੋਘਿਆਂ ਦੀ ਗੱਲ ਹੈ, ਮੋਘੇ ਦੇ ਬੇਸ ਤੇ ਹੀ ਪਿੰਡ ਬਣੇ ਆ। ਜਿਵੇਂ ਨਹਿਰ ਚੱਲ ਪਈ, ਏ ਨਹਿਰ ਮਾਈਨਰ ਬਣਾਤਾ, ਬੀ ਨਹਿਰ ਮਾਈਨਰ ਬਣਾਤਾ, ਸੀ ਬਣਾਤਾ, ਇਸ ਤਰ੍ਹਾਂ ਹੀ ਪੂਰੇ ਏ ਬੀ ਸੀ ਡੀ ਦੇ ਨਾਮ ਤੇ, ਜਿਵੇਂ ਅੰਗਰੇਜ਼ਾਂ ਰਾਜ ਵੇਲੇ ਦਾ ਕੰਮ ਹੈ ਨਾ, ਉਹੀ ਚੱਲਦਾ ਆ ਰਿਹਾ। ਤੇ ਉਹ ਕੇ ਤੱਕ ਸਾਡੀ ਹੁਣ ਜਿਹੜੀ ਨਹਿਰ ਪੈਂਦੀ ਉਹ ਕੇ ਨਹਿਰ ਹੈ, ਜਿਵੇਂ ਇੱਕ ਕੇ, ਦੋ ਕੇ, ਤਿੰਨ ਕੇ, ਇਸ ਤਰ੍ਹਾਂ ਕਰਦੇ ਕਰਦੇ ਲਾਸਟ ਚੌਦਾਂ ਕੇ, ਪੰਦਰਾਂ ਕੇ ਤੱਕ ਵੀ ਜਿਹੜਾ ਜਦੋਂ ਪਾਕਿਸਤਾਨ ਦੀ ਬਾਉਂਡਰੀ ਆ ਜਾਂਦੀ, ਸਰਹੱਦ ਜਿਹਨੂੰ ਕਹਿੰਦੇ ਆ, ਉੱਥੇ ਤੱਕ ਸਾਡੇ ਪਿੰਡਾਂ ਦੇ ਨਾਮ ਕੇ ਦੇ ਬੇਸ ਤੇ ਚੱਲਣਗੇ, ਗਿਣਤੀ ਦੇ ਰਾਹੀਂ ਕੇ।
ਠੀਕ, ਮਤਲਬ ਜਿਹੜੇ ਤੁਹਾਡੇ ਸਰਟੀਫਿਕੇਟ ਨੇ, ਅਫੀਸ਼ੀਅਲੀ ਨੇ, ਕੁਝ ਵੀ, ਉਹਨਾਂ ਤੇ ਸਾਰਾ ਇਦਾਂ ਹੀ ਲਿਖਿਆ ਜਾਂਦਾ।
ਹਾਂਜੀ ਹਾਂਜੀ, ਉਹਨਾਂ ਤੇ ਸਾਰਾ ਜਿਹੜਾ ਐਡਰੈਸ ਪਤਾ ਲਿਖਿਆ ਜਾਂਦਾ, ਉਹ ਉਸੇ ਤਰ੍ਹਾਂ ਹੀ ਇੰਗਲਿਸ਼ ਦੇ ਵਿੱਚ ਪਿੰਡਾਂ ਦੇ ਨਾਮ ਆ ਜਾਂਦੇ।
ਠੀਕ
ਕਈ ਵਾਰੀ ਇਹ ਵੀ ਬੜੀ ਦੁਵਿਧਾ ਬਣਦੀ ਹੈ ਕਿ ਜਦੋਂ ਅਸੀਂ ਨੈਸ਼ਨਲ ਲੈਵਲ ਤੇ ਕੋਈ ਆਪਣੇ ਫਾਰਮ ਕੋਈ ਅਪਲਾਈ ਕਰਨਾ ਹੋਵੇ ਤਾਂ ਉੱਥੇ ਗਿਣਤੀ ਦੇ ਵਿੱਚ ਨਹੀਂ ਲਿਖਿਆ ਜਾਂਦਾ, ਜਿਵੇਂ ਦਸ ਕੇ, ਤੇ ਫਿਰ ਉੱਥੇ ਸਾਨੂੰ ਦਸ ਕੇ ਲਿਖਣਾ ਪੈਂਦਾ। ਤੇ ਜਦੋਂ ਅਸੀਂ ਕਹਿੰਦੇ ਵੀ ਜਿਵੇਂ ਮੇਰਾ ਪਿੰਡ ਦਾ ਨਾਮ ਦਸ ਕੇ ਹੈ, ਤਾਂ ਦਸ ਕੇ ਕਹਿੰਦੇ, ਅਗਲਾ ਕਹਿੰਦਾ ਦਸ ਕੇ ਕੀ ਚੀਜ਼ ਹੈ ਵੀ ਦਸ, ਫਿਰ ਮੈਨੂੰ ਇਹ ਦੱਸਣਾ ਪੈਂਦਾ ਵੀ ਦਸ ਕੇ ਇਹ ਨਹੀਂ, ਇਹ ਦਸ ਕੇ ਹੈ, ਫਿਰ ਉਹ ਸਮਝਦੇ ਨੇ।
ਠੀਕ, ਤਿੰਨ ਕੇ। ਇਹ ਕਿਹੜੀਆਂ ਕਮਿਊਨਿਟੀਆਂ ਜਿਹੜੀਆਂ ਉੱਥੇ ਹੋਰ ਰਹਿੰਦੀਆਂ ਨੇ ਰਾਜਸਥਾਨ ਦੀਆਂ ਜਿੱਦਾਂ ਮੂਲ ਨੇ?
ਦੇਖੋ ਰਾਜਸਥਾਨ ਦੇ ਵਿੱਚ ਅਸਲ ਵਿੱਚ ਜਿਹੜਾ ਪੰਜਾਬੀ ਏਰੀਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮਾਲਵਾ, ਮਾਝਾ, ਦੁਆਬਾ, ਪੁਆਧੀ ਏਰੀਆ, ਉਸੇ ਤਰ੍ਹਾਂ ਉੱਥੇ ਜਿਹੜਾ ਸ਼ੇਖਾਵਟੀ, ਮੇਵਾਤੀ, ਮੇਵਾੜੀ ਤੇ ਇਸੇ ਤਰ੍ਹਾਂ ਪੰਜਾਬੀ, ਹੜੋਤੀ, ਇਹ ਜਿਹੜਾ ਏਰੀਆ ਵੰਡਿਆ ਹੋਇਆ। ਇਹ ਏਰੀਏ ਦੇ ਵਿੱਚ ਜਿਵੇਂ ਹੁਣ ਸਾਡਾ ਏਰੀਆ ਜਿਹੜਾ ਆ ਜਾਂਦਾ ਉਹ ਪੰਜਾਬੀ ਗਿਣਿਆ ਜਾਂਦਾ। ਹਾਲਾਂਕਿ ਸਾਰੇ ਪੰਜਾਬੀ ਨਹੀਂ ਹੈ, ਇਹ ਮੰਨਣਾ ਪੈਣਾ, ਪਰ ਪੰਜਾਬੀ ਦੇ ਵਿੱਚ ਬਾਗੜੀ ਵੀ ਹੈ, ਬਾਗੜ ਦਾ ਏਰੀਆ ਵੀ ਉਹਨੂੰ ਕਿਹਾ ਜਾਂਦਾ, ਬਾਗੜੀ ਏਰੀਆ ਵੀ ਕਿਹਾ ਜਾਂਦਾ ਤੇ ਪੰਜਾਬੀ ਏਰੀਆ ਵੀ ਕਿਹਾ ਜਾਂਦਾ। ਇਹਦੇ ਵਿੱਚ ਜਿਹੜਾ ਏਰੀਆ ਆਉਣ ਵਾਲਾ ਉਹ ਹਨੂਮਾਨਗੜ੍ਹ, ਗੰਗਾਨਗਰ, ਅਨੂਪਗੜ੍ਹ, ਅਨੂਪਗੜ੍ਹ ਦੇ ਜਿਹੜੇ ਜ਼ਿਲ੍ਹੇ ਦੇ ਲਾਸਟ ਤੱਕ ਰਾਵਲਾ, ਖਾਜੂ ਵਾਲਾ, ਘੜਸਾਣਾ, ਇਹ ਸਾਰਾ ਵਿੱਚ ਹੀ ਆ ਜਾਂਦਾ। ਇਹ ਪੰਜਾਬੀ ਦਾ ਏਰੀਆ।
ਜਦੋਂ ਤੁਸੀਂ ਇੱਧਰਲੇ ਪੰਜਾਬ ਤੋਂ ਉੱਧਰ ਜਾ ਕੇ ਸ਼ਿਫਟ ਹੋਏ, ਜਿਹੜੇ ਰਹਿ ਰਹੇ ਸੀ ਲੋਕ, ਬਾਗੜੀ ਲੋਕ, ਉਹਨਾਂ ਪੱਖੋਂ ਕਹੇ ਜਿਹਾ ਜਿਹੜਾ ਸਾਂਝ ਦੇਖਣ ਨੂੰ ਮਿਲੀ, ਕਿੱਦਾਂ ਦੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਹੁਣ ਮੇਰੇ ਦਾਦਾ ਜੀ ਅੱਜ ਵੀ ਦੱਸਦੇ ਆ, ਜਦੋਂ ਬੈਠਦੇ ਆ ਗੱਲਾਂ ਕਰਦੇ ਆ, ਤਾਂ ਫਾਦਰ ਸਾਹਿਬ ਤਾਂ ਇਸ ਦੁਨੀਆ ਤੇ ਨਹੀਂ ਰਹੇ, ਮਦਰ ਵੀ ਨਹੀਂ ਰਹੇ, ਤੇ ਦਾਦਾ ਜੀ ਤੋਂ ਹਜੇ ਵੀ ਗੱਲਾਂ ਸੁਣਦੇ ਆ ਅਸੀਂ, ਮੇਰਾ ਤਾਂ ਬਾਅਦ ਦਾ ਜਨਮ ਹੈ। ਉਹ ਕਹਿੰਦੇ ਹੁੰਦੇ ਵੀ ਟਾਵਾਂ ਟਾਵਾਂ ਬੰਦਾ ਹੁੰਦਾ ਸੀ, ਤੁਰ ਤੁਰ ਕੇ ਅਸੀਂ ਦੂਰ ਦੂਰ ਤੱਕ ਜਾਣਾ।
ਅੱਛਾ,
ਜਿਵੇਂ ਬੀਕਾਨੇਰ ਹੈ ਤਾਂ ਬੀਕਾਨੇਰ ਦੇ ਵਿੱਚ ਜਾਂ ਊਠ ਵਗੈਰਾ ਹੋਣਾ, ਇੱਕ ਬੱਸ ਲੱਗੀ ਹੋਣੀ, ਉਹ ਤੜਕੇ ਚੱਲਣੀ, ਉਹ ਜਾਲੀਆਂ ਲਾ ਲਾ ਕੇ ਰੇਤੇ ਦੇ ਵਿੱਚੋਂ ਲਿਜਾਣਾ। ਪਰ ਹੁਣ ਜਿਹੜਾ ਏਰੀਆ ਇਹ ਪੂਰਾ ਵਿਕਾਸ ਕਰ ਚੁੱਕਿਆ, ਜਿਹੜਾ ਅਨੂਪਗੜ੍ਹ ਏਰੀਆ, ਘੜਸਾਣਾ ਏਰੀਆ, ਜਾਂ ਆਪਾਂ ਕਹਿ ਦਈਏ ਗੰਗਾਨਗਰ ਪੂਰਾ, ਹਨੂਮਾਨਗੜ੍ਹ, ਇਹ ਸਾਰਾ ਏਰੀਆ ਵਿਕਾਸ ਕਰ ਚੁੱਕਿਆ। ਜਿਵੇਂ ਆਪਾਂ ਪੰਜਾਬ ਵਾਲੇ ਲੋਕ ਇੱਥੇ ਮੈਨੂੰ ਕਈ ਵਾਰੀ ਪੁੱਛਦੇ ਆ ਵੀ ਵੀਰ ਜੀ ਤੁਹਾਡੇ ਰਾਜਸਥਾਨ ਦੇ ਵਿੱਚ ਤਾਂ ਰੇਤਾ ਹੀ ਹੈ, ਪਾਣੀ ਤਾਂ ਹੈ ਹੀ ਨਹੀਂ। ਤੇ ਮੈਂ ਉਹਨਾਂ ਨੂੰ ਅਕਸਰ ਇਹੀ ਗੱਲ ਕਹਿੰਦਾ ਹੁੰਦਾ ਵੀ ਪਾਣੀ ਹੈ, ਇਹ ਗੱਲ ਨਹੀਂ, ਜਿਵੇਂ ਇੰਦਰਾ ਗਾਂਧੀ ਜਿਹੜੀ ਕਨਾਲ ਗਈ ਆ, ਇਹ ਪਾਣੀ ਸਾਨੂੰ ਮਿਲਦਾ, ਪੀਣ ਨੂੰ ਮਿਲਦਾ, ਘੱਟ ਮਿਲਦਾ ਕਹਿ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਪਾਣੀ ਹੈ ਨਹੀਂ, ਪਾਣੀ ਹੈਗਾ। ਜਦੋਂ ਆਪਾਂ ਰੇਤੇ ਦੀ ਗੱਲ ਕਰੀਏ, ਰੇਤਾ ਸਾਰੇ ਏਰੀਏ ਰਾਜਸਥਾਨ ਦੇ ਵਿੱਚ ਨਹੀਂ ਹੈ, ਰਾਜਸਥਾਨ ਦੇ ਵਿੱਚ ਪੱਥਰ ਵੀ ਹੈ, ਪੱਥਰ ਬਹੁਤ ਹੈ। ਜੇ ਰੇਤੇ ਦੀ ਗੱਲ ਕਰੀਏ, ਚੂਰੂ ਝੁੰਝਨੂ ਜਿਵੇਂ ਆਪਣੇ ਬੀਕਾਨੇਰ ਹੋ ਗਿਆ, ਜੈਸਲਮੇਰ ਬਾੜਮੇਰ ਹੋ ਗਿਆ, ਇੱਥੇ ਰੇਤਾ ਆਪਾਂ ਮੰਨ ਸਕਦੇ ਹਾਂ। ਜਦੋਂ ਆਪਾਂ ਸੀਕਰ ਕਰੋਸ ਹੁੰਦੇ ਆ, ਜੈਪੁਰ ਵੱਲ ਨੂੰ ਜਾਂਦੇ ਆ, ਬਾਰਾਂ ਜ਼ਿਲ੍ਹੇ 'ਚ ਜਾਂਦੇ ਆ, ਕੋਟੇ 'ਚ ਜਾਂਦੇ ਆ, ਬੂੰਦੀ ਜਾਂਦੇ ਆ, ਸਿੱਖ ਆਪਣੇ ਉੱਥੇ ਵੀ ਬਹੁਤ ਨੇ, ਪੰਜਾਬੀ ਬਹੁਤ ਨੇ। ਉਹ ਪੰਜਾਬੀ ਵੀ ਉੱਥੇ ਜਾ ਕੇ ਵਧੀਆ ਆਪਦਾ ਕੰਮ ਚਲਾ ਰਹੇ ਨੇ, ਪਰ ਉਹਨਾਂ ਦੀ ਥੋੜ੍ਹੀ ਥੋੜ੍ਹੀ ਬੋਲੀ ਦੇ ਵਿੱਚ ਫਰਕ ਆਉਂਦਾ ਜਾ ਰਿਹਾ। ਇਹ ਮੇਰੇ ਨਾਲ ਕਈ ਵਾਰੀ ਕਿਸੇ ਨਾਲ ਗੱਲਬਾਤ ਕਰਨ 'ਚ ਵੀ ਮੈਨੂੰ ਪਤਾ ਲੱਗਿਆ, ਤੇ ਕਈ ਵਾਰੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਪੱਗ ਬੰਨੀ ਹੋਵੇ ਤਾਂ ਮੈਂ ਭੱਜ ਕੇ ਉਹਨੂੰ ਉੱਥੇ ਦੂਜੇ ਰਾਜਸਥਾਨ ਦੇ ਵਿੱਚ ਭੱਜ ਕੇ ਜਦੋਂ ਮੈਂ ਜਾਂਦਾ ਬੁਲਾਉਣ, ਤੇ ਅੱਗੋਂ ਉਹ ਵੀ ਬਾਗੜੀ ਜਾਂ ਹਿੰਦੀ ਬੋਲਦਾ ਹੁੰਦਾ।
ਮਤਲਬ ਭਾਸ਼ਾ ਦਾ ਜਿਹੜਾ ਜਿਹੜਾ ਇੱਧਰੋਂ ਪੰਜਾਬੀ ਗਏ ਨੇ, ਉਧਰ ਜੋ ਕਲਚਰ ਹੈਗਾ ਉਹਨੂੰ ਅਡਾਪਟ ਕਰ ਰਹੇ ਨੇ ਐਜ਼ it, ਜਿਵੇਂ ਕਿ ਪੀੜ੍ਹੀਆਂ ਅੱਗੇ ਵਧ ਰਹੀਆਂ ਨੇ ਉਹਨਾਂ ਤੇ ਉਹ ਚੀਜ਼ ਦਾ ਅਸਰ ਹੈ।
ਹਾਂਜੀ, ਦੋਹੇ ਹੀ ਗੱਲਾਂ ਨੇ। ਜਦੋਂ ਆਪਾਂ ਪੰਜਾਬੀਆਂ ਦੀ ਗੱਲ ਕਰੀਏ, ਜਦੋਂ ਹਨੂਮਾਨਗੜ੍ਹ ਜਾਂ ਗੰਗਾਨਗਰ ਜਾਂ ਅਨੂਪਗੜ੍ਹ ਦੀ ਗੱਲ ਕਰੀਏ ਨਾ ਜ਼ਿਲ੍ਹਿਆਂ ਦੇ ਵਿੱਚ, ਤਾਂ ਜਿਹੜੇ ਬਾਗੜੀ ਲੋਕ ਨੇ ਉਹ ਪੰਜਾਬੀ ਕਲਚਰ ਨੂੰ ਅਡਾਪਟ ਕਰ ਰਹੇ ਨੇ, ਪੰਜਾਬੀ ਦਾ ਬੜਾ ਪ੍ਰਭਾਵ ਹੈ ਬੀਕਾਨੇਰ ਤੱਕ, ਇਵਨ ਕਿ ਬੀਕਾਨੇਰ ਤੱਕ ਵੀ।
ਓਕੇ।
ਤੇ ਜਦੋਂ ਆਪਾਂ ਕੋਟਾ ਬਾਰਾਂ ਵੱਲ ਜਾਂਦੇ ਆ, ਉਧਰ ਪੰਜਾਬੀ ਲੋਕ ਘੱਟ ਨੇ, ਜਿਹੜੇ ਪੰਜਾਬੀ ਜਾਂਦੇ ਨੇ ਉਹ ਉਹਨਾਂ ਵਾਲਾ ਕਲਚਰ ਅਡਾਪਟ ਕਰ ਲੈਂਦੇ ਨੇ। ਮੈਂ ਇੱਕ ਵਾਰ ਦੀ ਗੱਲ ਦੱਸਦਾ ਕਿ ਮੈਂ ਕਿਸੇ ਕੰਪਨੀ ਫਰਟੀਲਾਈਜ਼ਰ ਦੇ ਵਿੱਚ ਲੱਗਿਆ ਸੀ, ਤੇ ਮੈਂ ਬਾਰਾਂ ਜ਼ਿਲ੍ਹੇ ਦੇ ਵਿੱਚ ਗਿਆ, ਤੇ ਉਹ ਮਾਤਾ ਜੀ ਮੈਨੂੰ ਵੇਖ ਕੇ ਤੇ ਮੈਨੂੰ ਪਛਾਣ ਉਹਨੇ ਕਿਵੇਂ ਕਰ ਲਈ, ਤੇ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ ਬੇਟਾ। ਮੈਂ ਕਿਹਾ ਜੀ ਆਂਟੀ ਜੀ ਤੁਸੀਂ ਸਤਿ ਸ਼੍ਰੀ ਅਕਾਲ ਮੈਨੂੰ ਬੁਲਾਈ, ਪਰ ਮੈਨੂੰ ਇੱਥੇ ਕੋਈ ਪੰਜਾਬੀ ਨਹੀਂ ਮਿਲਿਆ, ਤੁਸੀਂ ਪਹਿਲੇ ਜਿਹੜੇ ਹੋ ਮੈਨੂੰ ਪੰਜਾਬੀ ਮਿਲੇ ਹੋ। ਕਹਿੰਦੀ ਬੇਟਾ, ਉਹ ਰੋਣ ਲੱਗ ਗਈ ਅੱਖਾਂ ਦੇ ਵਿੱਚ, ਕਹਿੰਦੀ ਮੈਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਕਹਿੰਦੀ ਵੀ ਮੈਂ ਗੰਗਾ ਨਗਰ ਦੀ ਰਹਿਣ ਵਾਲੀ ਸੀ, ਮੇਰਾ ਵਿਆਹ ਹੋਇਆ, ਮੇਰੇ ਪਤੀ ਨੇ ਇੱਧਰ ਆ ਕੇ ਜ਼ਮੀਨ ਲੈ ਲਈ ਬਾਰਾਂ ਜ਼ਿਲ੍ਹੇ ਦੇ ਵਿੱਚ, ਪਰ ਮੈਨੂੰ ਦੁੱਖ ਇੱਕੋ ਹੀ ਗੱਲ ਦਾ, ਜਿਹੜੇ ਮੇਰੇ ਦੋ ਮੁੰਡੇ ਆ ਉਹ ਦੋਹੇ ਹੀ ਪੰਜਾਬੀ ਨਹੀਂ ਜਾਣਦੇ, ਲਿਖਣਾ ਤਾਂ ਦੂਰ ਦੀ ਗੱਲ, ਉਹ ਬੋਲਣਾ ਵੀ ਨਹੀਂ ਜਾਣਦੇ। ਉਹਨਾਂ ਦੇ ਜਦੋਂ ਬੈਠੇ ਬੈਠੇ ਉਹਨਾਂ ਨੇ ਚਾਹ ਬਣਾਈ, ਅਸੀਂ ਬੈਠੇ, ਜਦੋਂ ਉਹਨਾਂ ਨਾਲ ਗੱਲਬਾਤ ਮੈਂ ਪੰਜਾਬੀ ਦੇ ਵਿੱਚ ਕਰਨੀ ਚਾਹਾਂ ਤਾਂ ਉਹਨਾਂ ਨੂੰ ਵੀ ਸ਼ਬਦ ਸਮਝ ਨਹੀਂ ਆਈ, ਕੋਈ ਵੀ ਸ਼ਬਦ ਸਮਝ 'ਚ ਨਹੀਂ ਆਇਆ। ਫਿਰ ਮੈਂ ਉਹਨਾਂ ਨਾਲ ਹਿੰਦੀ 'ਚ ਗੱਲ ਕੀਤੀ। ਇੰਨਾ ਦੁਖਾਂਤ ਪਿਆ। ਉਹ ਜੇ ਉੱਥੋਂ ਦੇ ਲੋਕਾਂ ਨਾਲ ਗੱਲ ਕਰੀਏ ਤਾਂ ਉਹ ਬੜੇ ਦੁਖੀ ਇਹਨਾਂ ਚੀਜ਼ਾਂ ਤੇ ਵੀ, ਜਿਹੜੇ ਦੂਰ ਦੂਸਰੀ ਭਾਸ਼ਾਵਾਂ ਦੇ ਵਿੱਚ ਚਲੇ ਗਏ, ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਦੁੱਖ ਇਹੀ ਆਉਂਦਾ ਵੀ ਸਾਡੀ ਪੰਜਾਬੀ ਸਾਡੇ ਨਾਲ ਕਿਉਂ ਨਹੀਂ ਹੈ।
ਜਿਹੜਾ ਪੰਜਾਬੀ ਸੰਗੀਤ, ਗੀਤ ਸੰਗੀਤ ਹੈ ਜਾਂ ਰਾਜਸਥਾਨ ਦਾ ਪਹਿਰਾਵਾ ਜਾਂ ਇੱਧਰ ਦਾ ਪਹਿਰਾਵਾ, ਉਹਦੇ ਵਿੱਚ ਵੀ ਦੇਖਣ ਨੂੰ ਮਿਲਦਾ ਬਦਲਾਅ ਜਾਂ
ਹਾਂਜੀ ਹਾਂਜੀ। ਜਦੋਂ ਆਪਾਂ ਅਨੂਪਗੜ੍ਹ ਤੇ ਹਨੂਮਾਨਗੜ੍ਹ ਗੰਗਾਨਗਰ ਦੀ ਗੱਲ ਕਰੀਏ ਤਾਂ ਇੱਥੇ ਪੰਜਾਬੀ ਪਹਿਰਾਵਾ ਜਿਹੜਾ ਆਪਣਾ ਚੱਲਦਾ ਉਹੀ ਹੈ, ਉਹੀ ਪੱਗ ਹੈ, ਇੱਥੋਂ ਤੱਕ ਕਿ ਜਿੱਥੇ ਚਾਦਰਾ ਕੁੜਤਾ ਵੀ ਚੱਲਦਾ। ਇਸ ਤੋਂ ਇਲਾਵਾ ਜਿਵੇਂ ਔਰਤਾਂ ਨੇ ਉਹ ਉਹ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਨੇ, ਜਿਹੜੇ ਉੱਧਰ ਦੇ ਬਾਗੜੀ ਲੋਕ ਨੇ ਉਹ ਵੀ ਆਪਣੇ ਪਹਿਰਾਵੇ ਨੂੰ ਅਡਾਪਟ ਕਰ ਰਹੇ ਨੇ। ਮੈਂ ਵਿਆਹਾਂ ਦੇ ਵਿੱਚ ਕਈ ਵਾਰੀ ਜਾਂਦਾ ਹੁੰਦਾ, ਮੈਂ ਇਹੀ ਦੇਖਿਆ ਵੀ ਜਦੋਂ ਉਹਨਾਂ ਨਾਲ ਮਿਲਦਾ ਤਾਂ ਉਹ ਵਿਆਹ ਦੇ ਵਿੱਚ ਸਾਨੂੰ ਬੜੇ ਚਾਵਾਂ ਨਾਲ ਬੁਲਾਉਂਦੇ ਆ, ਤੇ ਜਾਂਦੇ ਤੇ ਕਹਿੰਦੇ ਵੀ ਆਪਾਂ ਜਾਗੋ ਕੱਢਣੀ ਹੈ।
ਜਾਗੋ ਉਹਨਾਂ ਦੇ ਵਿਆਹ ਦਾ ਪਾਰਟ ਨਹੀਂ ਹੈ, ਲੇਕਿਨ ਉਹ ਜਾਗੋ ਨੂੰ ਵੀ ਆਪਣੇ ਲੈ ਰਹੇ ਤੇ ਗਿੱਧਾ ਵੀ ਲੈ ਰਹੇ, ਉਹ ਬੋਲੀਆਂ ਪਾਉਣੀਆਂ ਵੀ ਸਿੱਖ ਗਏ। ਇੱਥੋਂ ਤੱਕ ਕਿ ਜਿਹੜੇ ਵਿਆਹ ਉਹ ਪੰਜਾਬੀ ਬਾਗੜੀ 'ਚ ਵੀ ਹੋਣ ਲੱਗ ਗਏ। ਬਹੁਤ ਮੈਂ ਘਰ ਇਹੋ ਜਿਹੇ ਵੇਖਿਆ ਜਿਹੜੇ ਮਤਲਬ ਉਸ ਚੀਜ਼ ਨੂੰ ਆਪਸੀ ਮੇਲ ਜੋਲ ਬਣਾਉਣ ਲੱਗ ਗਏ, ਤੇ ਉਹਦੇ ਵਿੱਚ ਕੋਈ ਜਾਤ ਪਾਤ ਦਾ ਇੱਥੇ ਕੋਈ ਫਰਕ ਨਹੀਂ ਹੈ। ਪੰਜਾਬੀ ਨੂੰ ਜਿਹੜਾ ਉਹ ਪੂਰਾ ਐਕਸੈਪਟ ਉਸੇ ਤਰ੍ਹਾਂ ਹੀ ਕਰਦੇ ਜਿਵੇਂ ਬਾਗੜੀ ਨੂੰ ਆਪਸ ਦੇ ਵਿੱਚ ਕਰਦੇ।
ਪਾਣੀਆਂ ਦੀ ਗੱਲ ਕਰਦੇ ਹਾਂ, ਜੋ ਪੰਜਾਬ ਦੇ ਨਹਿਰਾਂ ਜਾ ਰਹੀਆਂ ਨੇ, ਰਾਹ ਕਿੰਨੇ ਕੁ ਏਰੀਏ ਦੇ ਵਿੱਚ ਜਿਹੜਾ ਉਹ ਪਾਣੀ ਲੱਗਦਾ ਤੇ ਫਸਲ ਦਾ ਭਿੰਨਤਾ ਕਿੰਨੀ ਕੁ ਹੈ ਪੰਜਾਬ ਨਾਲੋਂ ਤੇ ਉਧਰ ਨਾਲੋਂ?
ਜੇ ਇੰਦਰਾ ਗਾਂਧੀ ਨਹਿਰ ਦੀ ਗੱਲ ਕਰਾਂ ਤਾਂ ਇਹ ਪਹਿਲਾਂ ਤਾਂ ਮਤਲਬ ਬਹੁਤ ਪਿੱਛੇ ਸੀ, ਹੁਣ ਇਹ ਗੱਡਰਾ ਰੋਡ ਬਾੜਮੇਰ ਹੈ ਲਾਸਟ, ਜਿੱਥੇ ਮੈਂ ਟਿੱਬਿਆਂ ਦੀ ਗੱਲ ਕਰਦਾ, ਰੇਤ ਦੀ ਅਕਸਰ ਗੱਲ ਕਰਦਾ ਹੁੰਦਾ, ਉੱਥੇ ਤੱਕ ਇਹਦਾ ਪਾਣੀ ਜਾਂਦਾ। ਤੇ ਹੁਣ ਜਿਹੜਾ ਅਨੂਪਗੜ੍ਹ ਹੈ, ਆਪਣੇ ਗੰਗਾ ਨਗਰ ਹੈ, ਗੰਗ ਕਨਾਲ ਵੀ ਜਾਂਦੀ ਹੈ, ਜੇ ਹਨੂਮਾਨਗੜ੍ਹ ਹੈ ਤੇ ਇਹਨਾਂ ਨੂੰ ਪਾਣੀ ਵਧੀਆ ਲੱਗਦਾ। ਜਿਵੇਂ ਪਾਣੀ ਦੀ ਗੱਲ ਹੈ ਤਾਂ ਪਾਣੀ ਉੱਥੇ ਖਾਰਾ ਨਹੀਂ ਸਾਰਾ। ਜੇ ਹਨੂਮਾਨਗੜ੍ਹ ਹੈ ਤਾਂ ਉੱਥੇ ਝੋਨਾ ਹੁੰਦਾ। ਜੇ ਅਨੂਪਗੜ੍ਹ ਦੇ ਵਿੱਚ ਜਿਹੜੀ ਮੇਰੀ ਪੰਚਾਇਤ ਹੈ, ਸਾਡੇ ਗ੍ਰਾਮ ਪੰਚਾਇਤ ਕਹਿੰਦੇ, ਜਿਹੜੀ ਉਹ ਪੰਚਾਇਤ ਹੈ ਉਹਦੇ ਵਿੱਚ ਬਹੁਤ ਮਿੱਠਾ ਪਾਣੀ ਹੈ। ਉੱਥੇ ਇੰਨਾ ਵਧੀਆ ਪਾਣੀ ਹੈ ਕਿ ਝੋਨਾ ਉਹਨਾਂ ਪੰਜਾਬ 'ਚ ਨਹੀਂ ਹੋਏਗਾ ਜਿੰਨਾ ਉਹ ਸਤਾਈ ਏਰੀਆ, ਸਤਾਈ ਸਤਾਈ ਜਿਹਨੂੰ ਕਹਿ ਦਿੰਦੇ ਆ, ਉਹ ਸਤਾਈ ਏਰੀਏ ਦੇ ਵਿੱਚ ਹੈ। ਲੈਲਾ ਮਜਨੂ ਮੇਲਾ ਲੱਗਦਾ।
ਹਾਂਜੀ।
ਲੈਲਾ ਮਜਨੂ ਮੇਲਾ ਇਹ ਬੰਜੌਰ ਦੇ ਵਿੱਚ ਸਤਾਈ ਦੇ ਵਿੱਚ ਲੱਗਦਾ। ਉੱਥੇ ਆਲੇ ਦੁਆਲੇ ਜਦੋਂ ਪੰਜਾਬ ਦੇ ਲੋਕ ਉੱਥੇ ਦੇਖਣ ਜਾਂਦੇ ਆ, ਜਾਂ ਬਠਿੰਡੇ ਦੇ ਵਿੱਚੋਂ ਘੱਟੋ ਘੱਟ ਵੀ ਮੈਂ ਪਿਛਲੀ ਵਾਰ ਗਿਆ ਸੀ ਤਾਂ ਪੰਜਾਹ ਪਲੱਸ ਐਂਟਰੀ ਪਾਈ ਹੋਈ ਮੈਂ ਦੇਖੀ ਕਲਾਕਾਰਾਂ ਦੀ, ਪੰਜਾਹ ਪਲੱਸ ਕਲਾਕਾਰ ਉੱਥੇ ਜਾਂਦੇ ਆ। ਤਾਂ ਉਹ ਦੇਖਦੇ ਵੀ ਇਹ ਪੰਜਾਬ ਤੋਂ ਵੱਧ ਏਰੀਆ, ਇੰਨਾ ਵਧੀਆ ਪਾਣੀ ਹੈ, ਤਾਂ ਬੜਾ ਵਧੀਆ। ਕਈ ਜਗ੍ਹਾ ਤੇ ਹੁਣ ਪਾਣੀ ਨਹੀਂ ਵੀ ਪਹੁੰਚਦਾ, ਥੋੜਾ ਪਹੁੰਚਦਾ, ਬਹੁਤ ਘੱਟ ਮਾਤਰਾ 'ਚ ਪਹੁੰਚਦਾ। ਉੱਥੇ ਹੁਣ ਆਪਾਂ ਸਾਰਿਆਂ ਨੂੰ ਇੱਕ ਜਿਹਾ ਨਹੀਂ ਲੈ ਸਕਦੇ। ਕਈ ਜਗ੍ਹਾਵਾਂ ਇਹੋ ਜਿਹੀਆਂ ਨੇ ਜਿੱਥੇ ਪਾਣੀ ਵਧੀਆ ਤੇ ਕਈ ਜਗ੍ਹਾ ਤੇ ਖਾਰਾ ਪਾਣੀ ਹੈ। ਜਿੱਥੇ ਆਪਾਂ ਘੱਗਰ ਨਦੀ, ਜਿਹਨੂੰ ਅਕਸਰ ਰਾਜਸਥਾਨ ਦੇ ਵਿੱਚ ਨਾਲੀ ਕਿਹਾ ਜਾਂਦਾ, ਇਹ ਘੱਗਰ ਨਦੀ ਉਹੀ ਹਨੂਮਾਨਗੜ੍ਹ ਟਿੱਬੀ ਤੋਂ ਹੁੰਦੀ ਹੋਈ ਇਹ ਲਾਸਟ ਪਾਕਿਸਤਾਨ ਬੰਜੋਰ ਨੂੰ ਕ੍ਰਾਸ ਕਰ ਜਾਂਦੀ ਹੈ। ਇਹਨੂੰ ਹੱਕਰਾ ਵੀ ਕਹਿੰਦੇ ਆ, ਨਾਲੀ ਵੀ ਕਹਿ ਦਿੰਦੇ ਆ, ਇਹਨੂੰ ਸਰਸਵਤੀ ਨਦੀ ਵੀ ਕਹਿ ਦਿੰਦੇ ਆ, ਇਹਨੂੰ ਸੁੱਕੜੀ ਵੀ ਕਹਿ ਦਿੰਦੇ, ਕਈ ਨਾਮ ਇਹਦੇ ਉੱਥੇ ਲਏ ਜਾਂਦੇ ਆ।
ਜਿਹੜਾ ਰਾਜਸਥਾਨੀ ਕਲਚਰ ਹੈ ਉਹ ਪੰਜਾਬ ਦੇ ਲੋਕਾਂ ਤੇ ਕਿਵੇਂ ਪ੍ਰਭਾਵ ਪਾ ਰਿਹਾ ਤੇ ਪੰਜਾਬੀਆਂ ਦਾ ਕਲਚਰ ਉਹਨਾਂ ਤੇ ਕਿਵੇਂ ਪ੍ਰਭਾਵ ਪਾ ਰਿਹਾ?
ਹਾਂਜੀ, ਪੰਜਾਬ ਦੇ ਵਿੱਚ ਫੋਰਨ ਜਾਣ ਵਾਲਾ ਇੱਕ ਭੂਤ ਸਵਾਰ ਹੈ, ਉਹੀ ਭੂਤ ਸਵਾਰ ਕੁਝ ਕੁ ਪਿੰਡਾਂ ਦਾ ਰਾਜਸਥਾਨ ਦੇ ਵਿੱਚ ਵੀ ਹੋ ਗਿਆ।
ਹੂੰ
ਪਰ ਇੱਥੋਂ ਤੱਕ ਉਹ ਵੀ ਮਹਿਸੂਸ ਕਰਦੇ ਆ ਵੀ ਜਿਹੜਾ ਆਪਣਾ ਰਾਜਸਥਾਨ ਦਾ ਕਲਚਰ ਪੰਜਾਬੀਆਂ ਦਾ ਹੈ, ਰਾਜਸਥਾਨ ਦੇ ਵਿੱਚ ਪੰਜਾਬੀਆਂ ਦਾ ਕਲਚਰ ਹੈ, ਉਹ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਕਲਚਰ ਨੂੰ ਮਾਣਦੇ ਹੋ ਉਹੀ ਕਲਚਰ ਸਾਡੇ ਰਾਜਸਥਾਨ ਦੇ ਵਿੱਚ ਪਿਆ, ਉਸ ਤੋਂ ਵੀ ਮੈਂ ਕਹਿੰਦਾ ਬਿਹਤਰ ਪਿਆ, ਬਹੁਤ ਵਧੀਆ। ਪੁਰਾਣੇ ਤੋਂ ਪੁਰਾਣੇ ਜਿਹੜੀ ਚੀਜ਼ ਤੁਹਾਨੂੰ ਪੁਰਾਣੀ ਜਿਹੜੀ ਸੱਭਿਆਚਾਰ ਦੇ ਵਿੱਚੋਂ ਨਹੀਂ ਮਿਲ ਰਹੀ, ਮੈਂ ਇੱਥੋਂ ਤੱਕ ਵਾਅਦੇ ਨਾਲ ਕਹਿ ਸਕਦਾ ਕਿ ਉਹ ਰਾਜਸਥਾਨ ਦੇ ਵਿੱਚ ਪਈ ਆ। ਜਿਵੇਂ ਪਦਮਪੁਰ, ਕਰਨਪੁਰ ਦੇਖੀਏ, ਬਹੁਤ ਪੁਰਾਣੇ ਆਪਣੇ ਪਾਕਿਸਤਾਨ ਲਹਿੰਦੇ ਪੰਜਾਬ ਤੋਂ ਆਏ ਹੋਏ ਲੋਕ ਉੱਥੇ ਹੀ ਵਸਨੀਕ ਨੇ।
ਜਿਵੇਂ ਕਈ ਫਿਲਮਾਂ ਨੇ ਜਿਹੜੀਆਂ ਪੰਜਾਬੀ ਦੀਆਂ, ਉਹ ਵੀ ਰਾਜਸਥਾਨ ਦੇ ਵਿੱਚ ਸ਼ੂਟ ਹੁੰਦੀਆਂ ਨੇ।
ਹਾਂਜੀ, ਰਾਜਸਥਾਨ ਦੇ, ਹਾਂਜੀ, ਬਹੁਤ ਹੁੰਦੀਆਂ ਨੇ ਜੀ। ਰਾਜਸਥਾਨ ਦੇ ਵਿੱਚ ਜਿਹੜੀ ਕਲਚਰ ਦੀ ਗੱਲ ਹੈ, ਗੀਤ ਸੰਗੀਤ ਦੀ ਗੱਲ ਹੈ, ਤਾਂ ਜਦੋਂ ਸਾਊਂਡ ਆਪਾਂ ਕਹਿੰਦੇ ਨੇ ਸਾਊਂਡ ਸਿਸਟਮ ਨੇ ਘੇਰਾ ਪਾ ਲਿਆ, ਪਰ ਨਹੀਂ, ਮੈਂ ਇਹ ਨਹੀਂ ਗੱਲ ਕਹਿ ਸਕਦਾ ਵੀ ਸਾਊਂਡ ਸਿਸਟਮ ਨੇ ਘੇਰਾ ਪਾ ਲਿਆ ਹੋਣਾ, ਪਰ ਉਹਨਾਂ ਨਹੀਂ। ਜਦੋਂ ਵਿਆਹ ਦੇ ਵਿੱਚ ਗਿੱਧੇ, ਜਾਗੋ, ਸੁਹਾਗ, ਘੋੜੀਆਂ, ਸਿੱਠਣੀਆਂ, ਇਹ ਅਕਸਰ ਬਾਗੜੀਆਂ ਦੇ ਵਿੱਚ ਵੀ ਉੱਥੇ ਚੱਲਦੇ ਆ ਤੇ ਪੰਜਾਬੀਆਂ ਦੇ ਵਿੱਚ ਵੀ ਚੱਲਦਾ। ਇਹ ਦੋਨੇ ਚੀਜ਼ਾਂ ਹੀ ਚੱਲਦੀਆਂ ਰਹਿੰਦੀਆਂ ਨੇ। ਬੀਕਾਨੇਰ ਦੇ ਵਿੱਚ ਜਾ ਰਿਹਾ ਸੀ ਆਟੋ ਦੇ ਵਿੱਚ, ਤਾਂ ਉਹਨੇ ਪੰਜਾਬੀ ਗਾਣਾ ਜਿਹੜਾ ਉਹ ਆਪਣਾ ਆਟੋ ਦੇ ਵਿੱਚ ਲਾ ਰੱਖਿਆ। ਮੈਨੂੰ ਬੜਾ ਖੁਸ਼ੀ ਜੀ ਹੋਈ। ਜਦੋਂ ਆਪਾਂ ਕਿਤੇ ਦੂਰ ਚਲੇ ਜਾਈਏ ਕਿਸੇ ਜਗ੍ਹਾ ਤੋਂ ਵੀ, ਜਿੱਥੇ ਆਪਣੇ ਕਲਚਰ ਦਾ ਬੰਦਾ ਨਾ ਮਿਲੇ, ਉੱਥੇ ਜ਼ਰੂਰ ਇੱਕ ਵਾਰੀ ਐਂ ਲੱਗਦਾ ਵੀ ਆਪਾਂ ਨੂੰ ਕੋਈ ਆਪਣਾ ਬੰਦਾ ਮਿਲੇ। ਪਰ ਉੱਥੇ ਮੈਂ ਗਿਆ ਤਾਂ ਮੈਨੂੰ ਆਟੋ ਦੇ ਵਿੱਚ ਜਦੋਂ ਗੀਤ ਉਹ ਸੁਣਨ ਨੂੰ ਮਿਲਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਪੰਜਾਬੀ ਬੋਲਿਆ, ਮੈਂ ਕਿਹਾ ਤੁਹਾਨੂੰ ਇਹ ਸਮਝ ਆ ਰਿਹਾ? ਕਹਿੰਦਾ ਆਪ ਹਿੰਦੀ ਮੇਂ ਬਾਤ ਕਰੋ ਕਹਿੰਦਾ। ਫਿਰ ਮੈਂ ਉਹਦੇ ਨਾਲ ਹਿੰਦੀ 'ਚ ਗੱਲ ਕੀਤੀ, ਕਹਿੰਦਾ ਵੀ ਮੈਨੂੰ ਨਾ ਇਹਨਾਂ ਦਾ ਜਿਹੜਾ ਪੰਜਾਬੀ ਗੀਤ ਸੰਗੀਤ ਆ ਬੜਾ ਵਧੀਆ ਲੱਗਦਾ ਕਹਿੰਦਾ। ਦੇਖੋ ਵੀ ਕਲਚਰ ਆਪਣਾ ਕਿਵੇਂ ਦੂਜੇ ਤੇ ਮਤਲਬ ਜਾਂਦਾ ਹੈ, ਕਿਵੇਂ ਵਧੀਆ ਲੱਗਦਾ। ਉਹ ਹੁਣ ਅਕਸਰ ਰਾਜਸਥਾਨ ਦੇ ਵਿੱਚ ਜਿਹੜੇ ਲੋਕਾਂ ਨੂੰ ਬਹੁਤ ਘੱਟ ਪੰਜਾਬੀ ਆਉਂਦੀ ਹੈ, ਉਹ ਵੀ ਇਹਨਾਂ ਚੀਜ਼ਾਂ ਨੂੰ ਸੁਣਦੇ।
ਧਰਮ ਦੇ ਪੱਖ ਤੋਂ ਗੱਲ ਕਰੀਏ, ਹਿੰਦੂ ਜ਼ਿਆਦਾ, ਤੇ ਕੋਈ ਇਦਾਂ ਦੀ ਕਦੇ ਕੋਈ ਤੁਹਾਨੂੰ ਟੈਨਸ਼ਨ ਕ੍ਰੀਏਟ ਕਿਸੇ ਦੋਨਾਂ ਕਮਿਊਨਿਟੀਆਂ ਦੇ ਵਿੱਚ ਕਿਸੇ ਮਸਲੇ ਨੂੰ ਲੈ ਕੇ?
ਹਾਂਜੀ, ਨਹੀਂ, ਮੈਂ ਇਹ ਗੱਲ ਕਹਾਂਗਾ ਕਿ ਜਦੋਂ ਧਰਮ ਦੇ ਨਾਮ ਤੇ ਕਦੇ ਉੱਥੇ ਬਹੁਤਾ ਲੜਾਈ ਨਹੀਂ ਮੈਂ ਦੇਖੀ। ਅਕਸਰ ਦੇਵੀ ਦੇਵਤਿਆਂ ਦੀ ਪੂਜਾ ਬਹੁਤ ਹੁੰਦੀ ਹੈ, ਇਹ ਮੰਨਦਾ ਮੈਂ ਰਾਜਸਥਾਨ ਦੇ ਵਿੱਚ। ਪਰ ਉੱਥੇ ਹੀ ਜਿਵੇਂ ਪੰਜਾਬੀ ਏਰੀਆ ਜਿਹੜਾ ਗਿਣਿਆ ਜਾਂਦਾ, ਉੱਥੇ ਗੁਰੂ ਘਰ ਵੀ ਬਹੁਤ ਨੇ। ਆਪਣੇ ਜਿੱਥੇ ਬੁੱਢੇ ਜੋੜ ਮੱਸਿਆ ਲੱਗਦੀ ਹੈ, ਤੁਸੀਂ ਸੁਣਿਆ ਹੋਣਾ ਸੁੱਖਾ ਸਿੰਘ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਲੈ ਕੇ ਗਏ ਸੀ ਅੰਮ੍ਰਿਤਸਰ ਤੋਂ, ਉੱਥੇ ਜਾ ਕੇ ਅੱਜ ਵੀ ਮੱਸਿਆ ਲੱਗਦੀ ਹੈ। ਉਹਦੇ ਵਿੱਚ ਆਪਾਂ ਕਦੇ ਇਹ ਨਹੀਂ ਸੋਚਿਆ ਵੀ ਇਹ ਪੰਜਾਬੀ ਹੋਣਗੇ। ਉੱਥੇ ਜਿਹੜੇ ਹਿੰਦੂ ਲੋਕ ਉਹ ਵੀ ਬਹੁਤ ਸੁੱਖਾਂ ਸੁੱਖਦੇ ਆ, ਨਵੀਆਂ ਗੱਡੀਆਂ ਕਢਾਉਂਦੇ ਆ, ਤਾਂ ਉੱਥੇ ਜਾ ਕੇ ਜ਼ਰੂਰ ਜਾਂਦੇ, ਮੱਥਾ ਟੇਕਦੇ ਆ। ਪੁਸ਼ਕਰ ਤੁਸੀਂ ਸੁਣਿਆ ਹੋਣਾ ਬ੍ਰਹਮ ਬ੍ਰਹਮ ਮੰਦਿਰ ਇੱਕ ਹੀ ਸੀ ਪਹਿਲਾਂ, ਹੁਣ ਦੋ ਹੋ ਗਏ। ਤਾਂ ਉੱਥੇ ਵੀ ਆਪਣਾ ਜਿਹੜਾ ਗੁਰੂ ਘਰ ਹੈ ਉਹ ਹੈ। ਜੈਪੁਰ ਦੇ ਵਿੱਚ ਵੀ ਗੁਰੂ ਘਰ ਹੈ। ਮਤਲਬ ਇਹ ਨਹੀਂ ਕਹਿ ਸਕਦੇ ਵੀ ਇੱਕ ਹੀ ਕੋਈ ਧਰਮ ਨੂੰ ਉੱਥੇ ਕੋਈ ਪ੍ਰਾਥਮਿਕਤਾ ਦਿੱਤੀ ਜਾਂਦੀ ਜਾਂ ਉਹਨੂੰ ਅੱਗੇ ਰੱਖਿਆ ਜਾਂਦਾ। ਹਰ ਇੱਕ ਧਰਮ ਨੂੰ ਮਤਲਬ ਮੰਨਿਆ ਜਾਂਦਾ। ਮੈਂ ਇੱਕ ਵਾਰੀ ਝੁੰਝਣੂ ਦੇ ਵਿੱਚ ਗਿਆ, ਝੁੰਝਣੂ ਦੇ ਵਿੱਚ ਸ਼ੇਖਾਵਟੀ ਵਾਲੇ ਲੋਕ ਬਹੁਤ ਰਹਿੰਦੇ। ਉਹ ਸ਼ੇਖਾਵਟੀ ਵਾਲੇ ਲੋਕਾਂ ਦੇ ਸਕੂਲਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਫੋਟੋ ਲੱਗੀ ਹੈ। ਫਿਰ ਮੈਂ ਅੱਗੇ ਲਾਈਨ 'ਚ ਦੇਖਦਾ, ਲਾਸਟ ਤੱਕ ਸਾਰੇ ਦੇਵੀ ਦੇਵਤਿਆਂ ਦੀ ਫੋਟੋ ਲੱਗੀ ਹੈ। ਉਹ ਕਹਿੰਦੇ ਵੀ ਇਹ ਦੇਵੀ ਦੇਵਤੇ ਗੁਰੂ ਆ, ਇਹਨਾਂ ਨੇ ਮਤਲਬ ਕੋਈ ਵਧੀਆ ਲੋਕਾਂ ਨੂੰ ਸਿਖਾ ਕੇ ਗਏ ਆ, ਕੋਈ ਸਿੱਖਿਆ ਦੇ ਕੇ ਗਏ ਆ, ਇਹਨਾਂ ਨੂੰ ਅਸੀਂ ਕਿਵੇਂ ਭੁੱਲ ਜਾਈਏ? ਤਾਂ ਇਹ ਆਪਾਂ ਕਦੇ ਵੀ ਇੱਕ ਚੀਜ਼ ਨੂੰ ਇਹ ਨਹੀਂ ਲੈ ਸਕਦੇ ਵੀ ਇੱਕ ਸਿੱਖ ਜਾਂ ਹਿੰਦੂ ਕੋਈ ਅਲੱਗ-ਅਲੱਗ ਜਾਂ ਵਿਤਕਰੇ ਇਹਨਾਂ 'ਚ ਹੋਣਗੇ, ਉੱਥੇ ਵਿਤਕਰਾ ਨਹੀਂ ਹੈ। ਇਹ ਗੱਲ ਤਾਂ ਹੈ, ਇਹ ਰਾਜਸਥਾਨ 'ਚ ਦੇਖਣ ਨੂੰ ਮਿਲਦਾ।
ਨਹਿਰੀ ਪਾਣੀ ਪੀਣ ਯੋਗ ਮਿਲਦਾ ਤਾਂ ਇਹ ਤੋਂ ਬਿਨਾਂ ਕੀ ਧਰਤੀ 'ਚ ਬੋਰ ਕੀਤੇ ਜਾਂਦੇ ਜਾਂ ਨਹੀਂ?
ਹਾਂਜੀ, ਬੋਰ ਜਿਵੇਂ ਸਤਾਈ ਏ ਦੀ ਤਾਂ ਮੋਟਰਾਂ ਬਹੁਤ ਨੇ, ਬਹੁਤ ਮੋਟਰਾਂ ਲੱਗੀਆਂ ਨੇ। ਫਿਰ ਆਪਾਂ ਹਨੂੰਮਾਨਗੜ੍ਹ ਆਈਏ, ਇੱਧਰ ਦੇਖੀਏ ਤਾਂ ਬਹੁਤ ਮੋਟਰਾਂ ਲੱਗੀਆਂ ਨੇ, ਮਿੱਠਾ ਪਾਣੀ ਹੈ। ਤੇ ਜਦੋਂ ਆਪਾਂ ਘੜਸਾਣੇ ਵੱਲ ਨੂੰ ਥੋੜ੍ਹਾ ਜਿਹਾ ਜਾਂਦੇ ਹਾਂ, ਉਧਰ ਥੋੜ੍ਹਾ ਜਿਹਾ ਖਾਰਾ ਪਾਣੀ ਆ ਜਾਂਦਾ। ਉਹ ਮਿਲਾ ਕੇ ਜਿਵੇਂ ਨਹਿਰ ਦਾ ਪਾਣੀ ਤੇ ਜਿਹੜਾ ਟੋਲਾਂ ਦਾ ਪਾਣੀ ਹੈ, ਉਹ ਮਿਲਾ ਕੇ ਲਾਇਆ ਜਾਂਦਾ। ਹੌਲੀ ਹੌਲੀ ਪਾਣੀ ਵਧੀਆ ਸੈੱਟ ਹੋ ਰਿਹਾ, ਜਿਵੇਂ ਜਿਵੇਂ ਬੋਰ ਚੱਲਦੇ ਜਾ ਰਹੇ, ਜਿਵੇਂ ਜਿਵੇਂ ਮੋਟਰਾਂ ਚੱਲਦੀਆਂ ਜਾ ਰਹੀਆਂ, ਉਵੇਂ ਉਵੇਂ ਪਾਣੀ ਦਾ ਜਿਹੜਾ ਉਹ ਬਦਲਾਅ ਆਉਂਦਾ ਜਾ ਰਿਹਾ।
ਜਿਹੜੇ ਰਾਜਸਥਾਨ ਦੇ ਲੋਕ ਨੇ ਸਿਹਤ ਪੱਖੋਂ ਬੜੇ ਫਿੱਟ ਹੁੰਦੇ ਨੇ, ਉਹ ਖਾਣੇ ਪੀਣ ਦੇ ਵਿੱਚ ਬਹੁਤ ਸਾਦਾ ਖਾਂਦੇ ਹੁੰਦੇ ਨੇ।
ਹਾਂਜੀ। ਇੱਕ ਵਾਰੀ ਕਿਸੇ ਸੈਮੀਨਾਰ ਦੇ ਵਿੱਚ ਮੈਂ ਬੈਠਾ ਸੀ ਤੇ ਸੈਮੀਨਾਰ ਦੇ ਵਿੱਚ ਗੱਲ ਚੱਲਣ ਲੱਗ ਗਈ, ਕਹਿੰਦੇ ਵੀ ਪੰਜਾਬ ਦਾ ਜਿਹੜਾ ਪਾਣੀ ਨਹਿਰ ਦਾ ਇਹ ਰਾਜਸਥਾਨ ਜਾ ਰਿਹਾ। ਰਾਜਸਥਾਨ ਨਹਿਰ ਜਿਹੜੀ ਇੱਥੋਂ ਨਿਕਲਦੀ, ਉਹਦੇ ਵਿੱਚ ਗੰਦਾ ਪਾਣੀ ਜਿਹੜਾ ਲੁਧਿਆਣੇ ਵਾਲੇ ਫੈਕਟਰੀਆਂ ਦਾ ਹੋਰ ਦਾ, ਉਹ ਪਾਣੀ ਵਿੱਚ ਮਿਕਸ ਕਰਕੇ ਰਾਜਸਥਾਨ ਨੂੰ ਭੇਜ ਦਿੱਤਾ ਜਾਂਦਾ। ਤਾਂ ਮੈਂ ਉਹ ਉਹ ਇੱਕ ਜਿਹੜੇ ਵਿਦਵਾਨ ਸੀ, ਉਹਨਾਂ ਨੇ ਇਹ ਗੱਲ ਕਹੀ ਤੇ ਕਹਿੰਦੇ ਉਹ ਬਿਮਾਰੀਆਂ ਜਿਹੜੀ ਰਾਜਸਥਾਨ ਦੇ ਵਿੱਚ ਬਹੁਤ ਨੇ। ਮੈਨੂੰ ਉੱਥੇ ਸਵਾਲ ਚੁੱਭਿਆ, ਮੈਂ ਕਿਹਾ ਜੀ ਗੱਲ ਇਹ ਹੈ, ਤੁਸੀਂ ਇਹ ਕਹਿ ਦਿੰਦੇ ਹੋ ਵੀ ਜਿਹੜਾ ਪੰਜਾਬ ਦਾ ਪਾਣੀ, ਮੈਂ ਮੰਨਦਾ ਗੰਦਾ ਪਾਣੀ ਜਦੋਂ ਉਹ ਨਾਲੀਆਂ ਦਾ ਜਾਂ ਕਹਿ ਸਕਦੇ ਹਾਂ ਫੈਕਟਰੀਆਂ ਦਾ ਪਾਣੀ ਵਿੱਚ ਮਿਕਸ ਕੀਤਾ ਜਾਂਦਾ, ਬਿਮਾਰੀਆਂ ਲੱਗਦੀਆਂ, ਮੰਨ ਲਈ ਗੱਲ। ਪਰ ਰਾਜਸਥਾਨ ਦੇ ਵਿੱਚ ਇੰਨਾ ਇਸ ਚੀਜ਼ ਦਾ ਵੀ ਹੈ ਗੱਲ, ਉਹ ਮੈਂ ਦੱਸਣੀ ਚਾਹਾਂਗਾ ਕਿ ਜਦੋਂ ਪਾਣੀ ਰੇਤੇ ਦੇ ਵਿੱਚ ਤੇ ਬਜਰੀ ਦੇ ਵਿੱਚ ਫਿਲਟਰ ਹੁੰਦਾ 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 ਨਹਿਰਾਂ ਦੇ ਵਿੱਚ ਜਾਂਦਾ, ਉਹ ਉਹ ਸਾਡੇ ਤੱਕ ਜਿਹੜਾ ਇੱਕ ਫਿਲਟਰ ਬਣ ਕੇ ਹੀ ਆਉਂਦਾ ਪਾਣੀ, ਇੱਕ ਆਰਓ ਵਾਟਰ ਜਿਵੇਂ ਕਹਿ ਲਓ, ਉਹੀ ਚੀਜ਼ ਆਉਂਦੀ ਹੈ, ਅਸੀਂ ਉਹਨੂੰ ਪੀਂਦੇ ਹਾਂ। ਅੱਜ ਵੀ ਸਾਡੇ ਘਰੇ ਦੇ ਨਹਿਰ ਦਾ ਪਾਣੀ ਹੈ, ਇਹ ਪਾਣੀ ਮੈਂ ਜਦੋਂ ਇੱਥੋਂ ਦਾ ਪੀਣਾ ਹੌਲਾ ਲੱਗਦਾ, ਮੈਨੂੰ ਕਹਿੰਦੇ ਯਾਰ ਗੰਦਗੀ ਪੀਂਦੇ ਹੋ ਤਾਂ ਕਰਕੇ ਤੁਹਾਨੂੰ ਲੱਗਦਾ, ਪਰ ਨਹੀਂ। ਅਸੀਂ ਵੀ ਬਠਿੰਡੇ ਦੇ ਵਿੱਚੋਂ ਜਿਹੜੀ ਕੈਂਸਰ ਟ੍ਰੇਨ ਜਾਂਦੀ ਉਹ ਕਿੱਥੇ ਜਾਂਦੀ ਹੈ? ਕਹਿੰਦੇ ਜੀ ਬੀਕਾਨੇਰ। ਬੀਕਾਨੇਰ ਜਾਂਦੀ ਹੈ ਨਾ, ਪਰ ਰਾਜਸਥਾਨ ਦੇ ਵਿੱਚ ਕੋਈ ਕੈਂਸਰ ਟ੍ਰੇਨ ਨਹੀਂ ਜਾਂਦੀ। ਪਾਣੀ ਵੀ ਉਹ ਨਾਲੀਆਂ ਦਾ, ਪਾਣੀ ਵੀ ਉਹੀ ਫੈਕਟਰੀਆਂ ਦਾ ਕਿਹਾ ਜਾਂਦਾ, ਪਰ ਕਦੇ ਉਹ ਹਾਨੀਕਾਰਕ ਨਹੀਂ ਗਿਣਿਆ ਜਾਂਦਾ, ਕਿਉਂਕਿ ਰੇਤੇ ਦੇ ਵਿੱਚ, ਬਜਰੀ ਦੇ ਵਿੱਚ, ਜਿਹਨੂੰ ਉੱਥੇ ਕੰਕਰੀਟ ਕਹਿੰਦੇ, ਉਹਦੇ ਵਿੱਚ ਉਹ ਫਿਲਟਰ ਹੋ ਹੋ ਕੇ ਉੱਥੇ ਤੱਕ ਪਹੁੰਚਦਾ। ਪੰਜਾਬ ਦੀ ਜਿਹੜੀ ਧਰਤੀ ਦਾ ਪਾਣੀ ਸਾਨੂੰ ਮਿਲਦਾ ਤਾਂ ਸਾਨੂੰ ਬੜਾ ਸੰਘਰਸ਼ ਕਰਕੇ ਮਿਲਦਾ, ਬੜੇ ਅੰਦੋਲਨ ਲੱਗਦੇ ਆ, ਬੜਾ ਮਤਲਬ ਉੱਥੇ ਚੱਕੇ ਜਾਮ ਹੋ ਜਾਂਦੇ ਆ। ਘੜਸਾਣੇ ਦੇ ਤੁਸੀਂ ਸੁਣਿਆ ਹੋਣਾ ਪਵਨ ਦੁੱਗਲ ਜੀ, ਪਹਿਲਾਂ ਉਹਨਾਂ ਨੇ ਬੜਾ ਧਰਨਾ ਲਾਇਆ ਸੀ, ਬਹੁਤ ਕੁਝ ਹੋਇਆ ਸੀ, ਜੋ ਐਮਐਲਏ ਵੀ ਬਣੇ ਸੀ।
ਰਾਜਸਥਾਨ ਦਾ ਕਹਿੰਦੇ ਮੈਂ ਇੱਕ ਕਿੱਸਾ ਸੁਣਿਆ, ਕਹਿੰਦੇ ਇੱਕ ਉੱਥੇ ਅਜਿਹਾ ਏਰੀਆ ਜਿੱਥੇ ਇੱਕ ਬੁਲਟ ਨੂੰ ਮੱਥਾ ਟੇਕਿਆ ਜਾਂਦਾ। ਉਹ
ਜਦੋਂ ਬੀਕਾਨੇਰ ਤੋਂ ਕ੍ਰੋਸ ਹੁੰਨੇ ਅੱਗੇ ਤਾਂ ਇੱਕ ਓਮ ਬੰਨਾ ਜੀ ਦਾ ਕਹਿੰਦੇ ਵੀ ਛੋਟਾ ਜਿਹਾ ਥੜਾ ਮੰਦਿਰ ਜਿਵੇਂ ਪਿੱਛੇ ਬਣਿਆ ਹੋਵੇ, ਉਹ ਹੱਟ ਕੇ ਤੇ ਉੱਥੇ ਮਾਲਾ ਜਿਹੜੀ ਉਹ ਬੁਲਟ ਦੇ ਉੱਤੇ ਪਾਈ ਹੋਈ ਹੈ, ਉਹ ਬੁਲਟ ਉੱਥੇ ਖੜਾ। ਉਹਦੇ ਵਿੱਚ ਕਹਾਣੀ ਹੈ ਜਿਹੜਾ ਇਗਨੋਰ ਮਾਰ ਕੇ ਉਹ ਜਗ੍ਹਾ ਨੂੰ ਕ੍ਰੋਸ ਕਰ ਜਾਂਦਾ, ਅਕਸਰ ਜਾਂ ਤਾਂ ਉਹਦੀ ਗੱਡੀ ਦਾ ਨੁਕਸਾਨ ਹੁੰਦਾ ਤੇ ਜਾਂ ਕੋਈ ਨਾ ਕੋਈ ਉਹਨੂੰ ਦਿੱਕਤ ਆ ਜਾਂਦੀ। ਫਿਰ ਉਹਨੂੰ ਉੱਥੇ ਆ ਕੇ ਉਹ ਉੱਥੋਂ ਦੇ ਲੋਕ ਦੱਸਦੇ ਵੀ ਤੂੰ ਮੱਥਾ ਟੇਕ ਜਾਂ ਕੋਈ ਉਹੋ ਜਿਹੀ ਮਤਲਬ ਕਰ ਗੱਲ। ਅੱਜ ਆਪਾਂ ਪੜ੍ਹ ਲਿਖ ਕੇ ਆਪਾਂ ਇਹਨਾਂ ਚੀਜ਼ਾਂ ਨਹੀਂ ਮੰਨਦੇ, ਮੰਨ ਲਈ ਗੱਲ, ਪਰ ਉੱਥੋਂ ਦੇ ਇਹੀ ਆ ਵੀ ਦੋ ਵਾਰ ਕਿਸੇ ਨੇ ਬੁਲਟ ਉਹ ਉੱਥੋਂ ਦੀ ਖੋਜ ਕਰਨਾ ਰਿਸਰਚ ਦੇ ਤੌਰ ਤੇ ਬੁਲਟ ਕਿਤੇ ਸਾਈਡ ਤੇ ਲਿਜਾਣਾ ਚਾਹਿਆ, ਰਾਤ ਨੂੰ ਬੁਲਟ ਆਪੇ ਚੱਲ ਕੇ ਉਸੇ ਜਗ੍ਹਾ ਤੇ ਆਇਆ ਹੋਇਆ।
ਅੱਜ ਵੀ ਇਹ ਮਿੱਥ ਨਹੀਂ ਕਹਿ ਸਕਦੇ, ਇਹ ਹਕੀਕਤ ਦੇ ਵਿੱਚ ਵੀ ਉੱਥੇ ਪੇਸ਼ ਹੈ।
ਜਿਹੜੇ ਰਾਜਸਥਾਨ ਦੇ ਲੋਕ ਨੇ, ਜਿੱਥੇ ਜਿਹੜੇ ਉਹ ਪੰਜਾਬੀ ਰਹਿ ਰਹੇ ਨੇ, ਉਹਨਾਂ ਵਿੱਚ ਪੰਜਾਬੀ ਭਾਸ਼ਾ ਦਾ ਕਿੰਨਾ ਕੁ ਅਸਰ ਆ, ਕਿੰਨ ਮਤਲਬ ਕਿੰਨੇ ਕਿਵੇਂ ਮੰਨਦੇ ਨੇ ਪੰਜਾਬੀ ਭਾਸ਼ਾ ਨੂੰ? ਕੀ ਪ੍ਰਫੁੱਲਤ ਕਰਨ ਲਈ ਕੋਈ ਕੋਸ਼ਿਸ਼ਾਂ ਹੈਗੀਆਂ ਨੇ ਇਸ ਮਾਮਲੇ ਨੂੰ ਲੈ ਕੇ? ਕੀ ਉਹ ਪੜ੍ਹਨ ਨੂੰ ਵੱਡੇ ਪੱਧਰ ਤੇ ਪੰਜਾਬੀ ਲਾਗੂ ਕਰਾਉਣ ਨੂੰ ਤਰਜੀਹ ਦਿੰਦੇ ਨੇ ਜਾਂ ਨਹੀਂ?
ਜਦੋਂ ਮੈਂ ਟੀਚ ਕਰਵਾਉਂਦਾ ਸੀ ਤਾਂ ਪੰਜਾਬੀ ਭਾਸ਼ਾ ਇੱਕ ਜਿਹੜਾ ਮੇਰਾ ਪੀਰੀਅਡ ਲੱਗਦਾ ਸੀ, ਜਿਹੜਾ ਮੈਂ ਪੜ੍ਹਾਉਂਦਾ ਹੁੰਦਾ ਸੀ, ਮੇਰਾ ਸੱਤ ਪੀਰੀਅਡ ਤੋਂ ਬਾਅਦ ਅੱਠਵਾਂ ਪੀਰੀਅਡ ਮੇਰਾ, ਚਾਹੇ ਉਹ ਅੱਠਵੀਂ ਕਲਾਸ ਹੋਵੇ, ਚਾਹੇ ਨੌਵੀਂ ਹੋਵੇ ਤੇ ਚਾਹੇ ਦਸਵੀਂ ਹੋਵੇ, ਮੈਨੂੰ ਲਾਸਟ ਪੀਰੀਅਡ ਦਿੱਤਾ ਜਾਂਦਾ ਸੀ। ਉਹ ਇੱਕ ਹੀ ਗੱਲ, ਪੰਜਾਬੀ ਤਾਂ ਸੌਖੀ ਹੋਈ ਹੈ, ਬਸ ਉਹ ਦਿਮਾਗ ਦੇ ਵਿੱਚ ਭਰੀ ਹੋਈ। ਤੇ ਮੈਨੂੰ ਦੂਜੀ ਕਲਾਸ ਤੋਂ ਮੇਰੇ ਫਾਦਰ ਸਾਹਿਬ ਨੇ ਪੰਜਾਬੀ ਦੇ ਵਿੱਚ ਊੜਾ ਐੜਾ ਸਿਖਾਤਾ, ਜਿਹਨੂੰ ਪੈਂਤੀ ਅੱਖਰੀ ਕਹਿੰਦੇ ਆਪਾਂ, ਉਹ ਸਿਖਾ ਦਿੱਤਾ। ਤੇ ਮੇਰੇ ਅੰਦਰ ਜਿਹੜਾ ਪਿਆਰ ਮੁਹੱਬਤ ਜਿਹੜੀ ਉਹ ਪੰਜਾਬੀ ਭਾਸ਼ਾ ਨੂੰ ਲੈ ਕੇ, ਅੱਜ ਵੀ ਮੈਂ ਪੜ੍ਹ ਰਿਹਾ, ਪੰਜਾਬੀ ਨੂੰ ਹੀ ਪੜ੍ਹ ਰਿਹਾ। ਇਵਨ ਕਿ ਮੇਰੀ ਜਿਹੜੀ ਐਮ ਏ ਆ ਉਹ ਟ੍ਰਿਪਲ ਐਮ ਏ ਹੈ, ਬੀ ਐਡ ਆ, ਨੈਟ ਜੇ ਆਰ ਐਫ ਆ, ਪਰ ਮੈਂ ਪੰਜਾਬੀ ਦੇ ਵਿੱਚ ਜਿਹੜਾ ਮੇਰਾ ਮਨ ਜੁੜਿਆ ਹੋਇਆ, ਜੁੜਾਵ ਜੁੜਿਆ। ਉਹ ਗੱਲ ਜਦੋਂ ਮੈਂ ਉੱਥੇ ਅੱਠਵੇਂ ਪੀਰੀਅਡ ਦੀ ਗੱਲ ਕੀਤੀ ਵੀ ਮੈਨੂੰ ਪਹਿਲਾ ਪੀਰੀਅਡ ਜਾਂ ਦੂਜਾ ਤੀਜਾ ਕਿਉਂ ਨਹੀਂ ਦਿੱਤਾ ਜਾਂਦਾ, ਕਹਿੰਦੇ ਵੀ ਪ੍ਰਿੰਸੀਪਲ ਸਾਹਿਬ ਉਹ ਕਹਿਣ ਲੱਗੇ, ਕਹਿੰਦੇ ਵੀ ਜਿਹੜਾ ਪਹਿਲਾ ਦੂਜਾ ਤੀਜਾ ਹੁੰਦਾ ਬੱਚੇ ਦਾ ਜਿਹੜਾ ਮਾਈਂਡ ਹੁੰਦਾ ਤਰੋ ਤਾਜ਼ਾ ਹੁੰਦਾ, ਤੇ ਉਹਦੇ ਵਿੱਚ ਮੈਥ, ਇੰਗਲਿਸ਼, ਇਹ ਸਾਇੰਸ, ਇਹ ਹਾਰਡ ਸਬਜੈਕਟ ਹੋਣ ਕਰਕੇ ਇਹਨਾਂ ਨੂੰ ਜਲਦੀ ਪਕੜ ਚ ਆ ਜਾਣਗੇ, ਪੰਜਾਬੀ ਦਾ ਤਾਂ ਕੋਈ ਗੱਲ ਨਹੀਂ, ਪੰਜਾਬੀ ਦਾ ਸਿੱਖ ਹੀ ਲੈਣਗੇ। ਮੈਂ ਕਿਹਾ ਜਿਹੜੀ ਤੁਸੀਂ ਇਹ ਗੱਲ ਕਹਿਤੀ, ਮੈਂ ਇਸ ਚੀਜ਼ ਨੂੰ ਇਹ ਮੰਨਦਾ ਕਿ ਪੰਜਾਬੀ ਬਹੁਤ ਵਧੀਆ ਸਬਜੈਕਟ ਹੈ, ਕਿਉਂਕਿ ਤੁਸੀਂ ਲਾਸਟ ਤੇ ਸਬਜੈਕਟ ਰੱਖਿਆ ਪਰ ਸਮਝ ਤਾਂ ਆ ਰਿਹਾ ਨਾ, ਇੰਗਲਿਸ਼, ਮੈਥ, ਸਾਇੰਸ ਸਮਝ ਨਹੀਂ ਆਉਂਦਾ ਹੋਣਾ ਤਾਂ ਹੀ ਤੁਸੀਂ ਪਹਿਲਾਂ ਰੱਖਿਆ ਨਾ। ਪੰਜਾਬੀ ਐਡੀ ਵਧੀਆ ਜਿਹੜੀ ਤੁਸੀਂ ਲਾਸਟ ਪੀਰੀਅਡ ਰੱਖਣ ਕਾਰਨ ਵੀ ਸਮਝ ਆਉਂਦੀ ਹੈ। ਫਿਰ ਹੌਲੀ ਹੌਲੀ ਪੰਜਾਬੀ ਨੂੰ ਮੈਂ ਕਾਲਜ ਦੇ ਵਿੱਚ ਵੀ ਜਦੋਂ ਬੱਚਾ ਆਉਂਦਾ ਮੈਂ ਉਹਨੂੰ ਪੁੱਛਦਾ ਵੀ ਜੇ ਤੇਰਾ ਮਨ ਹੈ ਤਾਂ ਪੰਜਾਬੀ ਲੈ, ਸੌਖੀਆਂ ਸਮਝ ਕੇ ਨਾ ਲਈ। ਜੇ ਤੂੰ ਪੜ੍ਹਨਾ, ਇਤਿਹਾਸ ਬਹੁਤ ਲੰਮਾ ਚੌੜਾ, ਗੁਰੂਆਂ ਵੇਲੇ ਦਾ ਇਤਿਹਾਸ ਹੈ, ਨਾਥਾਂ ਜੋਗੀਆਂ ਵੇਲੇ ਦਾ, ਭਗਤਾਂ ਵੇਲੇ ਦਾ। ਮੈਂ ਕਿਹਾ ਤੂੰ ਜੇ ਪੜ੍ਹਨਾ ਤੁਸੀਂ ਫਿਰ ਤੁਸੀਂ ਰੁਚੀ ਬਣਾ ਕੇ ਪੂਰੀ ਫਿਰ ਪੜ੍ਹੋ। ਫਿਰ ਹੌਲੀ ਹੌਲੀ ਕਰਦੇ ਸਾਡੇ ਇੱਕ ਰਸਾਲਾ ਵੀ ਚੱਲ ਰਿਹਾ ਉੱਥੇ ਪੈੜਾਂ, ਮੇਰੇ ਦੋਸਤ ਹੀ ਨੇ, ਤੇ ਉਹ ਹੈ ਰਜਿੰਦਰ ਜੀ ਸਹੂ, ਤੇ ਹਰਿਆਣੇ ਨਾਲ ਪੰਜਾਬ ਨਾਲ ਜੁੜ ਕੇ ਉਹ ਕੈਨੇਡਾ ਤੋਂ ਵੀ ਉਹ ਜੁੜ ਕੇ ਉਹਦੇ ਨਾਲ ਚੱਲ ਰਿਹਾ। ਤਾਂ ਉਹ ਪੈੜਾਂ ਦੇ ਨਾਲ ਇੰਨੇ ਕੀ ਇਕੱਲੇ ਪੰਜਾਬੀ ਹੀ ਨਹੀਂ, ਬਾਗੜੀ ਲੋਕ, ਹੋਰ ਜਿਹੜੇ ਭਾਸ਼ਾਵਾਂ ਦੇ ਲੋਕ ਆ ਉਹ ਵੀ ਜੁੜ ਚੁੱਕੇ ਆ, ਪੰਜਾਬੀ ਨੂੰ ਇੰਨਾ ਮੁਹੱਬਤ ਕਰਨ ਵਾਲੇ ਆ। ਉਹ ਪੈੜਾਂ ਲਾਂਚ ਕੀ ਹੋਇਆ, ਪੈੜਾਂ ਦੇ ਨਾਲ ਲੋਕਾਂ ਨੇ ਕਵਿਤਾਵਾਂ ਕੀ, ਲੋਕਾਂ ਨੇ ਕਹਾਣੀਆਂ ਕੀ, ਲਿਖਣਾ ਬਹੁਤ ਕਲਾ ਜਿਹੜੀ ਹੁਣ ਦੇਖਦੇ ਉੱਥੇ ਕਲਾ ਬਹੁਤ ਹੈ, ਉਹ ਸਾਰੀ ਕਲਾ ਉੱਥੇ ਲੋਕ ਹੁਣ ਪੇਸ਼ ਕਰਨ ਲੱਗੇ, ਜਿਹਦੇ ਕਾਰਨ ਹੁਣ ਲੋਕਾਂ ਦੇ ਵਿੱਚ ਜਾਣਕਾਰੀ ਉਹਦੀ ਪੰਜਾਬੀ ਭਾਸ਼ਾ ਦੇ ਪ੍ਰਤੀ ਹੋ ਗਈ। ਤੇ ਸਬਜੈਕਟ ਦੀ ਗੱਲ ਕਰੀਏ, ਪਿਛਲੇ ਵਾਰ ਮੇਰੇ ਦੋਸਤ ਦੋ ਸਿਲੈਕਟ ਹੋਏ ਆ ਤਾਂ ਪੰਜਾਬੀ ਭਾਸ਼ਾ ਦੇ ਲੈਕਚਰਰ ਹੋਏ ਆ, ਤੇ ਹੁਣ ਜਿਹੜੀ ਗੰਗਾ ਸਿੰਘ ਯੂਨੀਵਰਸਿਟੀ ਸੀ ਉੱਥੇ ਪੰਜਾਬੀ ਦੀ ਪੀ ਐਚ ਡੀ ਵੀ ਚਾਲੂ ਆ, ਪਿਛਲੇ ਦਿਨਾਂ 'ਚ ਹੋਈ ਹੈ, ਦੋ ਸਟੂਡੈਂਟ ਪੀ ਐਚ ਡੀ ਕਰ ਰਹੇ ਆ ਪਹਿਲੇ ਨੇ ਹਜੇ ਉਸ ਯੂਨੀਵਰਸਿਟੀ ਦੇ ਵਿੱਚ। ਪੰਜਾਬੀ ਭਾਸ਼ਾ ਨੂੰ ਬਹੁਤ ਵਧੀਆ ਮਾਨਤਾ ਮਿਲ ਗਈ ਹੈ। ਹਨੂਮਾਨਗੜ੍ਹ, ਆਪਣੇ ਗੰਗਾ ਨਗਰ, ਅਨੂਪਗੜ੍ਹ, ਇੱਥੋਂ ਤੱਕ ਕਿ ਬੀਕਾਨੇਰ ਦੇ ਕਈ ਲੋਕ ਵੀ ਜਿਹੜੇ ਪੰਜਾਬੀ ਨੂੰ ਭਾਸ਼ਾ ਨੂੰ ਆਨੰਦ ਮਾਣ ਰਹੇ ਤੇ ਪੜ੍ਹ ਰਹੇ ਆ।